ਮੰਨ ਲਓ ਤੁਸੀਂ ਗ੍ਰੰਥੀ ਰੱਖਿਆ, ਉਹਦੀ ਤਨਖਾਹ ਵਧੀਆ ਹੋਣੀ ਚਾਹੀਦੀ ਆ। ਚੰਗੀ ਤਨਖਾਹ ਹੋਵੇ, ਉਹ ਉਡੀਕੇ ਨਾ ਵੀ ਤੁਹਾਡਾ ਬਾਪੂ ਮਰਨਾ ਫੇਰ ਹੀ ਬਿਸਤਰਾ ਮਿਲਣਾ ਮੈਨੂੰ। ਉਹ ਕਿਉਂ ਉਡੀਕੇ ਵੀ, ਗ੍ਰੰਥੀ ਕਿਉਂ ਉਡੀਕੇ ਵੀ ਤੁਹਾਡਾ ਬਾਪੂ ਮਰੂ ਤੇ ਜੁੱਤੀ ਮਿਲਣੀ ਮੈਨੂੰ? ਉਹਦੀ ਤਨਖਾਹ ਹੀ 35, 40, 50 ਹਜ਼ਾਰ ਹੋਵੇ। ਜੇ ਤੂੰ ਤਨਖਾਹ ਨਹੀਂ ਦੇਣੀ ਤੇ ਫਿਰ ਉਹ ਤਾਂ ਉਡੀਕਦਾ ਫਿਰਦਾ, ਉਹਦੇ ਚਾਰ ਪੰਜ ਬਾਪੂ ਤੁਰੇ ਜਾਂਦੇ ਹੋਣ ਨਾ, ਉਹ ਕਹਿੰਦਾ ਆਹ ਚਾਰ ਪੰਜ ਅਖੰਡ ਪਾਠ ਜਾਂਦੇ ਆਪਣੇ। ਉਹ ਫਿਰ ਇਦਾਂ ਕਰ, ਮਾਫ ਕਰਨਾ, ਮੈਂ ਮਾਫੀ ਮੰਗਦਾ, ਉਹ ਤੇ ਫਿਰ ਸਲਾਹਾਂ ਕਰਦੇ ਫਿਰਦੇ ਜਾਂਦੇ, ਚਾਰ ਪੰਜ ਅਖੰਡ ਪਾਠ ਆ ਬਸ ਆਏ ਖੜੇ ਆ। ਜੇ ਹਿਸਾਬ ਨਾਲ ਖੰਘਣ ਡਿਆ, ਕਹਿੰਦਾ ਆਹ ਤੇ ਆਪਣਾ ਅਗਲੇ ਮਹੀਨੇ ਅਖੰਡ ਪਾਠ ਆ ਜਾਣਾ। ਇੱਕ ਹੁਣ ਭੋਗ ਪੈਣਾ, ਬਾਅਦ ਚ ਚੇਤਾ ਕਰਾਉਂਦੇ ਅਗਲੇ, ਉਹ ਚੇਤਾ ਕਰਾ ਕਰਾ ਕਹਿਣਗੇ, ਕਿੱਦਾਂ ਭਲਾ ਵੀ 7 ਕੁ ਮਹੀਨੇ ਹੋ ਨਹੀਂ ਗਏ, ਪੌਣੇ ਸਾਲ ਦਾ ਪਾਠ ਨਹੀਂ ਰਖਾਉਣਾ। ਤਨਖਾਹਾਂ ਦਿਓ ਗ੍ਰੰਥੀਆਂ ਦੀਆਂ ਚੰਗੀਆਂ, ਉਹਨਾਂ ਨੂੰ ਗਜਾ ਕਰਕੇ ਨਾ ਖਾਣਾ ਪਵੇ। ਜੇ ਗੁਰਦੁਆਰਿਆਂ 'ਚ ਤੁਸੀਂ ਏਡੇ ਏਡੇ ਆਲੀਸ਼ਾਨ ਤੇ ਉਹ ਮਾਰਬਲ ਤੇ ਪੱਥਰ ਲਾ ਤੇ ਆ, ਉਹਨੂੰ ਪੁੱਛੋ ਤੇਰੀ ਤਨਖਾਹ ਕਿੰਨੀ ਚਾਹੀਦੀ ਆ। ਮੈਂ ਤਾਂ ਬੇਨਤੀ ਕਰਦਾ ਹੁੰਦਾ ਵੀ ਗ੍ਰੰਥੀਆਂ ਵਾਸਤੇ ਤਾਂ ਤੁਸੀਂ ਰੱਖਦੇ ਹੋ ਮਾਪਦੰਡ ਵੀ ਇਹਨੂੰ ਪਾਠ ਕਰਨਾ ਆਉਂਦਾ ਹੋਵੇ। ਪ੍ਰਬੰਧਕ ਵੀ ਸਿਆਣੇ ਸੂਝਵਾਨ ਹੋਣੇ ਚਾਹੀਦੇ ਆ, ਸਿਆਣੇ ਪ੍ਰਬੰਧਕ, ਜਿਨ੍ਹਾਂ ਨੂੰ ਮਰਿਆਦਾ ਬਾਰੇ ਪਤਾ ਹੋਵੇ, ਜਿਹੜੇ ਕੋਈ ਗੁਰਮਤਿ ਨੂੰ ਜਾਣਦੇ ਹੋਣ, ਗੁਰਮਤਿ ਦੀ ਸੋਝੀ ਰੱਖਦੇ ਹੋਣ। ਅੱਜ ਜਦੋਂ ਵਰਕਸ਼ਾਪ ਖੋਲ੍ਹੀ ਦੀ ਹੈ ਨਾ, ਵਰਕਸ਼ਾਪ, ਕਿਉਂ ਸਾਧ ਸੰਗਤ, ਜਿਹੜਾ ਬੰਦਾ ਵਰਕਸ਼ਾਪ ਖੋਲ੍ਹਦਾ, ਮਕੈਨਿਕ ਜਿਹੜਾ ਗੱਡੀਆਂ ਠੀਕ ਕਰਨ ਦੀ, ਉਹ ਪਹਿਲਾਂ ਆਪ ਵੀ ਨੌਲੇਜ ਰੱਖਦਾ ਤਾਂ ਹੀ ਵਰਕਸ਼ਾਪ ਖੋਲ੍ਹਦਾ, ਨਹੀਂ ਤੇ ਮਿਸਤਰੀ ਉਹਨੂੰ ਖਾ ਜਾਣ ਉੱਦਾਂ ਹੀ। ਉਹਨੂੰ ਆਪ ਵੀ ਨੌਲੇਜ ਹੁੰਦੀ ਇੰਜਣਾਂ ਬਾਰੇ। ਆ ਜਿੰਨੇ ਵੱਡੇ ਵੱਡੇ ਠੇਕੇਦਾਰ ਆ, ਪਹਿਲਾਂ ਆਪ ਵੀ ਉਹਨਾਂ ਨੂੰ ਇੱਟਾਂ ਲਾਉਣੀਆਂ ਆਉਂਦੀਆਂ ਹੁੰਦੀਆਂ ਵਾ ਵੀ ਕਿੰਨੇ ਕੁ ਦਾ ਸੀਮੈਂਟ ਪੈਣਾ, ਕਿੰਨਾ ਸਰੀਆ ਪੈਣਾ, ਕਿੰਨੀ ਬਜਰੀ ਪੈਣੀ ਆ। ਨੌਲੇਜ ਹੁੰਦੀ ਆ ਤਾਂ ਜਾ ਕੇ ਉਹ ਅੱਗੇ ਫਿਰ ਠੇਕੇਦਾਰ ਬਣਦੇ, ਬਿਲਡਰ ਬਣਦੇ ਆ। ਹੁਣ ਕਈਆਂ ਨੇ ਸਕੂਲ ਆਪਣੇ ਖੋਲ੍ਹੇ, ਉਹਨਾਂ ਦੇ ਘਰ 'ਚ ਨੂੰਹ ਪੁੱਤ ਕੋਈ ਪਹਿਲਾਂ ਪੜ੍ਹਾਉਂਦਾ ਰਿਹਾ ਹੁੰਦਾ ਵਾ, ਕੋਈ ਮਾਂ ਪ੍ਰਿੰਸੀਪਲ ਸਕੂਲ 'ਚ ਰਹੀ ਹੁੰਦੀ ਤਾਂ ਸਕੂਲ ਖੋਲ੍ਹਦੇ ਆ। ਸੇਮ ਇਦਾਂ ਹੀ ਗੁਰਦੁਆਰਿਆਂ 'ਚ ਜਦੋਂ ਪ੍ਰਬੰਧਕ ਬਣਨਾ, ਉਦੋਂ ਵੀ ਗੁਰਮਤਿ ਬਾਰੇ ਪਤਾ ਹੋਣਾ। ਗੱਜ ਕੇ ਬੋਲੋ ਹੁਣ। ਹੁਣ ਆਵਾਜ਼ ਥੋੜ੍ਹੀ ਜਿਹੀ ਢਿੱਲੀ ਹੋ ਗਈ ਹੈ। ਪ੍ਰਬੰਧਕ ਸਿਆਣੇ ਹੋਣੇ ਚਾਹੀਦੇ ਆ, ਸੂਝਵਾਨ ਹੋਣੇ ਚਾਹੀਦੇ ਆ, ਕੋਈ ਨਸ਼ਾ ਨਾ ਪੀਂਦਾ ਹੋਵੇ। ਹੁਣ ਸਾਡੇ ਪਿਆ ਕਈ ਪੁੱਛਣਗੇ ਜੀ ਫਲਾਣਾ ਪ੍ਰਬੰਧਕ ਨਸ਼ਾ ਪੀਂਦਾ ਵਾ, ਤੇ ਫਿਰ ਉਹ ਗ੍ਰੰਥੀ ਨੂੰ ਕਿੱਥੋਂ ਬੋਲਣ ਦਊ ਵੀ ਨਸ਼ਾ ਨਾ ਪੀਓ? ਉਹ ਤੇ ਗ੍ਰੰਥੀ ਅਗਲਾ, ਉਹ ਤੇ ਗ੍ਰੰਥੀ ਰੱਖੂਗਾ ਹੀ ਨਹੀਂ ਉਹ ਜਿਹੜਾ ਨਸ਼ੇ ਦੇ ਉਲਟ ਹੋਊਗਾ। ਸਵਾਲ ਨਹੀਂ ਪੈਦਾ ਹੁੰਦਾ ਜੀ। ਨੁਕਸਾਨ ਤੇ ਸਾਡਾ ਮੁੱਢ ਤੇ ਇੱਥੋਂ ਹੀ ਖਰਾਬ ਹੋਇਆ ਨਾ, ਸਾਡੀ ਟਾਹਣੀ ਇੱਥੋਂ ਹੀ ਵਿਗੜ ਗਈ। ਅਸੀਂ ਮੁੱਢ ਇੱਥੋਂ ਖਰਾਬ ਕਰ ਲਿਆ। ਚੰਗੀਆਂ ਉਹਨਾਂ ਦੀਆਂ ਵਧੀਆ ਤਨਖਾਹਾਂ ਹੋਣ, ਉਹਨਾਂ ਦੇ ਬੱਚੇ ਚੰਗੇ ਸਕੂਲਾਂ ਕਾਲਜਾਂ 'ਚ ਪੜ੍ਹਨ ਗ੍ਰੰਥੀ ਸਿੰਘਾਂ ਦੇ। ਆ ਘਰਾਂ 'ਚ ਗਾਉਣ ਵਾਲੀਆਂ ਲਾਉਣਗੇ, ਡਾਂਸਰਾਂ ਲਾਉਣਗੇ, ਅਸੀਂ ਬੜਾ ਕੁਝ ਕਰਦੇ। ਚਲੋ ਉਹਨਾਂ ਦਾ ਆਪਣਾ ਕਿੱਤਾ, ਮੈਂ ਨਹੀਂ ਉਹਨਾਂ ਬਾਰੇ ਗੱਲ ਕਰਦਾ। ਚੰਗੇ ਚੰਗੇ ਵਧੀਆ ਗਾਇਕ ਸੱਦੇ ਜਾਂਦੇ ਆ, ਲੱਖਾਂ ਰੁਪਈਆ ਲਾਇਆ ਜਾਂਦਾ ਵਾ। ਤੇ ਜੇ ਕਿਤੇ ਰਾਗੀ ਸੱਦ ਲੈਣ ਨਾ ਸਗਨ ਤੇ, ਉਹਨੂੰ ਕਹਿਣਗੇ ਕਿੰਨੀ ਭੇਟਾ? ਉਹ ਜੇ ਕਿਤੇ ਵਿਚਾਰਾ ਮੰਗ ਲਿਆ ਥੋੜ੍ਹੀ, ਉਹਨੂੰ ਕਹਿਣਗੇ ਵਾਜੇ ਤੇ ਵਾਹਵਾ ਨਹੀਂ ਹੋ ਗਏ ਤੈਨੂੰ, ਤੇਰੇ ਵਾਜੇ ਤੇ ਢੇਰੀ ਵਾਹਵਾ ਲੱਗ ਗਈ ਸੀ। ਦੱਸੋ, ਉਹ 10-10 ਰੁਪਈਏ ਤੁਸੀਂ ਦਿੱਤੇ, ਉਹ ਵੀ ਕਈ ਵਾਰੀ ਪੰਜ ਸੱਤ ਵਾਰੀ ਦੁਕਾਨਦਾਰ ਨੇ ਮੋੜੇ ਹੋਣ ਨਾ, ਉਹ ਲਿਆ ਕੇ ਕਈ ਵਾਰੀ ਰੱਖਦੇ ਆ। ਆ ਗੋਲਕ ਵੇਖਿਆ ਕਰੋ, ਕਈ ਵਾਰੀ ਪੰਜ ਸੱਤ ਚੇਪੀਆਂ ਵਾਲੇ ਨੋਟ ਨਿਕਲਦੇ ਵਿੱਚੋਂ ਉਹਨਾਂ ਦੇ। ਉਹ ਕਹਿੰਦੇ ਮਹਾਰਾਜ ਨੇ ਕਿਹੜਾ ਬੋਲਣਾ ਆਪਣੇ ਅਗਾੜੀ।
ਜਿੱਦਣ ਅਸੀਂ ਸਿਆਣੇ ਹੋ ਗਏ, ਅਸੀਂ ਇਹਨਾਂ ਗੱਲਾਂ 'ਚੋਂ ਉੱਪਰ ਉੱਠ ਗਏ, ਗੁਰਮਤਿ ਨੂੰ ਸਮਝਣਾ ਸ਼ੁਰੂ ਕਰਤਾ, ਪਖੰਡਵਾਦ ਤੋਂ ਉੱਪਰ ਉੱਠ ਗਏ। ਕੋਈ ਕਿਸੇ ਕੋ ਦੇਹਧਾਰੀ ਕੋਈ ਤੁਰਿਆ ਫਿਰਦਾ, ਕੋਈ ਪਖੰਡ ਕਰੀ ਜਾਂਦਾ, ਇੱਥੇ ਲਿਆ ਕੇ ਖੜ੍ਹਾ ਕਰੀਏ ਕਿ ਅਸੀਂ ਗੁਰਮਤਿ ਦੀ ਸੋਝੀ ਪ੍ਰਾਪਤ ਕਰਨੀ, ਅਸੀਂ ਗੁਰੂ ਕੋਲੋਂ ਗਿਆਨ ਲੈਣਾ। ਜਿਹੜਾ ਤੁਹਾਡੇ ਪਿੰਡ ਦਾ ਗ੍ਰੰਥੀ ਹੋਵੇ, ਉਹਨੂੰ ਮਨਮਤ ਕਰਨ ਦੀ ਲੋੜ ਹੀ ਨਾ ਪਵੇ। ਅਗਲੇ ਦਾ ਜਦੋਂ ਘਰ ਪੂਰਾ ਹੋਏਗਾ, ਉਹਨੂੰ ਤਨਖਾਹ ਰਜਵੀਂ ਮਿਲੇਗੀ। ਜਦੋਂ ਉਹਨੂੰ ਤਨਖਾਹ ਵਧੀਆ ਮਿਲੂਗੀ, ਉਹ ਪਾਸੇ ਕਿਉਂ ਵੇਖੂਗਾ ਜੀ ਭਲਾ? ਉਹ ਤੇ ਜੇ ਕੋਈ ਮਨਮਤ ਕਰੂ, ਰੋਕੂਗਾ ਵੀ ਭਾਈ ਮਨਮਤ ਨਾ ਕਰੋ, ਨਾ, ਬਿਲਕੁਲ ਇਹ ਕੰਮ ਨਾ ਕਰੋ ਤੁਸੀਂ। ਉਹ ਤੁਹਾਨੂੰ ਸੁਝਾਅ ਦੇਊਗਾ ਵੀ ਨਾ ਭਾਈ, ਜਿਉਂਦੇ ਮਾਂ ਬਾਪ ਦੀ ਸੇਵਾ ਕਰੋ। ਜਿਉਂਦੇ ਜਦੋਂ ਤੁਸੀਂ ਨੂੰਹ ਪੁੱਤ ਬਾਜ਼ਾਰ ਜਾਂਦੇ ਹੋ, ਜਦੋਂ ਆਪਣੇ ਕੱਪੜੇ ਖਰੀਦਦੇ, ਨਾਲ ਪਾਪਾ ਜੀ ਦੇ ਵਾਸਤੇ ਵੀ ਵਧੀਆ ਕੁੜਤਾ ਪਜਾਮਾ, ਮਾਂ ਵਾਸਤੇ ਵੀ ਵਧੀਆ ਗਰਮੀਆਂ ਵਾਲਾ ਸੂਟ ਲੈ ਕੇ ਦਿਓ ਉਹਨੂੰ। ਦੋ ਤਿੰਨ ਸੂਟ ਹੋਣ ਉਹਦੇ ਘਰ ਪਾਉਣ ਵਾਲੇ, ਸਰਦੀਆਂ ਆਉਣ ਵਾਲੀਆਂ, ਉਹਨੂੰ ਸ਼ਾਲ ਨਵਾਂ ਲੈ ਕੇ ਦਿਓ। ਜੇ ਬਜ਼ੁਰਗ ਹੈ ਤੇ ਉਹਨੂੰ ਲੋਈਆਂ ਲੈ ਕੇ ਦਿਓ ਇੱਕ ਦਿਓ, ਉਹਦੀ ਵਾਸਕਟ, ਉਹਨੂੰ ਕੋਈ ਕੋਟ ਲੈ ਕੇ ਦਿਓ, ਕੋਟੀ ਲੈ ਕੇ ਦਿਓ, ਉਹਨੂੰ ਠੰਡ ਨਾ ਲੱਗੇ, ਥੱਲਿਓਂ ਪਾਉਣ ਵਾਲਾ ਗਰਮ ਸੂਟ ਲੈ ਕੇ ਦਿਓ ਉਹਨੂੰ। ਜਿਉਂਦਿਆਂ ਪੁੱਛਣਾ ਨਹੀਂ, ਫਿਰ ਜਦੋਂ ਚੜ੍ਹਾਈ ਕਰਦਾ ਫਿਰ ਲੋਈਆਂ ਦਾ ਢੇਰ ਲੱਗ ਜਾਂਦਾ ਡੈੱਡ ਬੋਡੀ ਦੇ ਉੱਤੇ, ਰਿਸ਼ਤੇਦਾਰ ਹੀ ਫਿਰ ਲੋਈਆਂ ਚੱਕੀ ਆਉਂਦੇ ਆ। ਤੇ ਮੈਂ ਤਾਂ ਕਈ ਵਾਰੀ ਕਹਿਣਾ ਨਾ ਬਾਪੂ ਵੀ ਬਾਪੂ 5 ਕੁ ਮਿੰਟ ਉੱਠ ਕੇ ਵੇਖ, ਵੇਖ ਲੋਈਆਂ, ਤੂੰ ਜ਼ਿੰਦਗੀ 'ਚ ਨਹੀਂ ਕਦੀ ਨਾਂ ਸੁਣੇ ਹੋਣੇ, ਧਾਰੀਵਾਲ ਦੀ ਲੋਈ, ਚਿੱਟੀਆਂ ਕਾਲੀਆਂ ਲੋਈਆਂ ਕਿੱਦਾਂ ਵੇਖ ਤੇਰੇ ਉੱਤੇ ਪਾਤੀਆਂ ਰਿਸ਼ਤੇਦਾਰਾਂ ਨੇ। ਜਦੋਂ ਬੰਦਾ ਚੜ੍ਹਾਈ ਕਰ ਗਿਆ, ਹੁਣ ਲੋਈ ਕਰਨੀ ਕੀ ਉਹਨੇ ਭਲਾ ਸਾਧ ਸੰਗਤ ਜੀ? ਲੋਈ ਦੀ ਤਾਂ ਜਿਉਂਦਿਆਂ ਜ਼ਰੂਰਤ ਆ। ਜਿਉਂਦੇ ਆਪਣੇ ਮਾਂ-ਬਾਪ ਦੀ ਸੇਵਾ ਕਰੋ, ਬੁਰਿਆਂ ਕੰਮਾਂ ਤੋਂ ਬਚਾਓ ਆਪਣੇ ਆਪ ਨੂੰ, ਬਜ਼ੁਰਗਾਂ ਦੇ ਕੋਲ ਬਹੋ, ਉਹਨਾਂ ਦੇ ਨਾਲ ਦੁੱਖ ਸੁੱਖ ਫੋਲੋ, ਹੱਸੋ ਖੇਡੋ। ਅੱਜ ਜ਼ਿੰਦਗੀ 'ਚੋਂ ਚੀਜ਼ਾਂ ਗਵਾਚ ਗਈਆਂ ਸਾਡੇ, ਸੱਥਾਂ ਗਵਾਚ ਗਈਆਂ ਵਾ। ਹੁਣ ਤਾਂ ਇਕੱਲੇ ਪੈ ਗਏ ਅਸੀਂ, ਹੁਣ ਤਾਂ ਸਾਂਝ ਮੁੱਕ ਗਈ ਸਾਡੇ ਸਮਾਜ ਵਿੱਚੋਂ। ਇਹ ਸਾਂਝ ਵਧਾਉਣ ਦੀ ਜ਼ਰੂਰਤ ਸੀ। ਜਿਹੜੇ ਸਮਾਜ ਵਿੱਚ ਵਿਚਰਦੇ ਆ, ਉਹ ਦੁੱਖਾਂ ਤੋਂ ਆਪਣੇ ਆਪ ਨੂੰ ਬਚਾ ਲੈਂਦੇ ਆ। ਤੇ ਉਹ ਪਾਤਸ਼ਾਹ ਜੀ ਇੱਥੇ ਬਖਸ਼ਿਸ਼ ਕਰਦੇ ਆ, ਬਿਖਈ ਦਿਨ ਰੈਣ ਇਵ ਹੀ ਗੁਦਾਰੈ, ਗੋਬਿੰਦ ਨਾ ਭਜੈ, ਅਹੰ ਬੁੱਧ ਮਾਤਾ, ਜਨਮ ਜੂਐ ਜਿਉ ਹਾਰੈ। ਨਾਮ ਅਮੋਲਾ ਪ੍ਰੀਤ ਨਾ ਤਿਸ ਸਿਉ। ਪਰਮੇਸ਼ਰ ਦਾ ਨਾਮ ਅਮੋਲਕ ਵਾ, ਉਹਦੇ ਨਾਲ ਪਿਆਰ ਨਹੀਂ ਪਾਉਂਦੇ। ਪਰ ਨਿੰਦਾ ਹਿਤਕਾਰੈ। ਅੱਛਾ, ਜਿਹੜੇ ਕਹਿੰਦੇ ਨਾ ਸਾਨੂੰ ਚੇਤਾ ਬੜੀ ਛੇਤੀ ਭੁੱਲਦਾ ਆ, ਤੁਸੀਂ ਵੇਖੋ ਕਈ ਬੰਦੇ ਕਹਿਣਗੇ ਜੀ ਬਾਣੀ ਕਿਉਂ ਨਹੀਂ ਪੜ੍ਹਦੇ, ਇਹ ਚੇਤੇ ਕਿਉਂ ਨਹੀਂ ਕਰਦੇ? ਪਤਾ ਕਿਉਂ ਕੀ ਆਂਹਦੇ ਆ? ਸਾਡੀ ਯਾਦਦਾਸ਼ਤ ਕਿੱਥੇ ਆ, ਬਾਣੀ ਕਿੱਥੇ ਯਾਦ ਹੁੰਦੀ ਆ। ਅੱਛਾ, ਨਿੰਦਿਆ ਚੁਗਲੀ ਕਿਸੇ ਨੇ 2019 ਚ ਵੀ ਕੀਤੀ ਹੋਈ ਨਾ, ਉਹ ਵੀ ਚੇਤੇ ਹੁੰਦਾ ਵੀ ਫਲਾਣੇ ਨੇ ਮੈਨੂੰ ਆਹ ਗੱਲ ਕਹੀ ਸੀ। ਮੰਨ ਲਓ ਤੁਹਾਨੂੰ ਕਿਸੇ ਬੰਦੇ ਨੇ ਕੋਈ ਗੱਲ ਕਹਿ ਤੀ, ਗੱਲ ਕਹੀ ਉਹਨੇ 2018 ਚ, ਹੁਣ 24 ਚੱਲਣ ਡਿਆ ਵਾ। 2018 ਦੀ ਗੱਲ ਵੀ ਸਾਨੂੰ 24 ਤੱਕ ਚੇਤੇ, 6 ਸਾਲ ਬਾਅਦ ਵੀ ਗੱਲ ਚੇਤੇ ਵੀ ਉਹਨੇ ਮੈਨੂੰ ਆਹ ਗੱਲ ਕਹੀ ਸੀ।
ਫਲਾਣੇ ਨੇ ਮੈਨੂੰ ਇਦਾਂ ਕਿਹਾ ਸੀ। ਇਹਦਾ ਮਤਲਬ ਇਹ ਆ ਵੀ ਸਾਨੂੰ ਸਭ ਕੁਝ ਸਾਡੀ ਯਾਦਾਸ਼ਤ ਹੈਗੀ ਆ, ਪਰ ਅਸੀਂ ਗਲਤ ਗੱਲਾਂ ਚੇਤੇ ਕਰਕੇ ਬੈਠੇ ਹਾਂ। ਜਿਹੜੀਆਂ ਗੱਲਾਂ ਸਾਡੀ ਜ਼ਿੰਦਗੀ ਦੇ ਕੰਮ ਆਉਣ ਵਾਲੀਆਂ ਸੀ, ਉਹ ਗੱਲਾਂ ਅਸੀਂ ਆਪਣੀ ਜ਼ਿੰਦਗੀ ਚੇਤੇ ਕਰਦੇ ਹੀ ਨਹੀਂ। ਮਾੜੀਆਂ ਗੱਲਾਂ ਇਕੱਠੀਆਂ ਕਰਕੇ ਬੈਠੇ ਹਾਂ। ਨਾਮ ਅਮੋਲਾ, ਪਰਮੇਸ਼ਰ ਦਾ ਨਾਮ ਅਮੋਲਕ ਹੈ, ਜਿਹਦੀ ਕੋਈ ਕੀਮਤ ਨਹੀਂ। ਪ੍ਰੀਤ ਨਾ ਤਿਸ, ਉਹਦੇ ਨਾਲ ਪਿਆਰ ਨਹੀਂ ਪਾਇਆ। ਪਰ ਨਿੰਦਾ ਹਿਤਕਾਰੈ, ਪਰਾਈ ਨਿੰਦਿਆ ਨਾਲ ਹਿੱਤ ਪਾ ਲਿਆ। ਪਰਾਈ ਨਿੰਦਿਆ, ਅੱਛਾ ਨਿੰਦਿਆ ਵੀ, ਜਿਹੜੀ ਨਿੰਦਿਆ ਨਾ, ਇਹਨੂੰ ਹਮੇਸ਼ਾ ਪਰਾਇਆ ਕਿਹਾ ਮਹਾਰਾਜ ਨੇ। ਜਿਹੜੀ ਈਰਖਾ ਵਾ ਨਾ ਈਰਖਾ, ਇਹਨੂੰ ਵੀ ਪਰਾਇਆ ਹੀ ਕਿਹਾ ਵਾ। ਤੇ ਪਰਾਈ ਵਸਤੂ ਬੰਦਾ ਵੈਸੇ ਆਪਣੇ ਘਰ ਰੱਖਦਾ ਨਹੀਂ। ਤੁਹਾਡੀ ਹਵੇਲੀ ਹੋਵੇ ਨਾ, ਕੋਈ ਟਰਾਲੀ ਡੱਕ ਜੇ, ਤੁਹਾਡੇ ਵਿਹੜੇ 'ਚ ਕੋਈ ਉੱਦਾਂ ਹੀ ਟਰੈਕਟਰ ਟਰਾਲੀ ਗੁਆਂਢੀ ਡੱਕ ਜੇ, ਕਈ ਵਾਰੀ ਹੁੰਦਾ ਨਾ ਵੀ ਅਗਲੇ ਦੇ ਘਰ ਜਗ੍ਹਾ ਥੋੜ੍ਹੀ ਹੁੰਦੀ ਆ, ਤੇ ਬੰਦਾ ਨਹੀਂ ਕਹਿੰਦਾ ਵੀ ਭਾਈ ਸਾਡਾ ਜਗ੍ਹਾ ਮੱਲ ਕੇ ਬੈਠਾ ਸਾਡੀ ਗਲੀ 'ਚ, ਐਵੇਂ ਕਿਸੇ ਨੇ ਚੀਜ਼ ਲਾਈ, ਇਹਨੂੰ ਪਰਾਂ ਕਰੋ। ਤੁਸੀਂ ਦੂਜਿਆਂ ਦੀ ਵਸਤੂ, ਕੋਈ ਸੰਦ ਆਪਣੇ ਘਰ ਜ਼ਿਆਦੀ ਦੇਰ ਤੱਕ ਡੱਕਣ ਨਹੀਂ ਦਿੰਦੇ। ਪਾਤਸ਼ਾਹ ਕਹਿੰਦੇ ਈਰਖਾ ਸਾਰੀ ਜ਼ਿੰਦਗੀ ਦੂਜਿਆਂ ਦੀ ਆਪਣੇ ਅੰਦਰ ਹੀ ਟਿਕਾਈ ਬੈਠੇ ਜੇ, ਇਹ ਕਦੋਂ ਬਾਹਰ ਕੱਢੋਗੇ? ਹੁਣ ਈਰਖਾ ਵੀ ਤਾਂ ਦੂਜਿਆਂ ਦੀ ਆ, ਭਲਾ ਉਹ ਕਿਵੇਂ? ਕੋਠੀ ਕਿਸੇ ਹੋਰ ਨੇ ਪਾਈ ਆ ਤੇ ਸੜੀ ਕੌਣ ਜਾਂਦਾ ਭਲਾ? ਬੋਲੋ ਸਾਰੇ ਜੀ। ਸੜਦਾ ਕੋਈ ਹੋਰ ਵਾ। ਅੱਛਾ, ਗੱਡੀ ਕਿਸੇ ਹੋਰ ਨੇ ਲਿਆਂਦੀ ਆ ਤੇ ਟੈਨਸ਼ਨ ਕਿਸੇ ਹੋਰ ਨੂੰ ਆ ਵੀ ਕਿਸ਼ਤਾਂ ਕੌਣ ਦੇਊ ਇਹਨਾਂ ਦੀਆਂ। ਉਹ ਆਂਹਦੇ ਜਿਨ੍ਹਾਂ ਲਿਆਂਦੀ ਕਿਸ਼ਤਾਂ ਵੀ ਉਹਨਾਂ ਆਪੇ ਦੇ ਲੈਣੀਆਂ। ਉਹ ਕਈ ਵਾਰੀ ਪ੍ਰੋਬਲਮ ਇਹ ਹੁੰਦੀ ਵੀ ਵਸਤੂ ਕੋਈ ਲੈ ਕੇ ਆਉਂਦਾ, ਘਰ ਕੋਈ ਬਣਾਉਂਦਾ, ਗੱਡੀ ਕੋਈ ਲੈਂਦਾ ਤੇ ਟੈਨਸ਼ਨ ਦੂਜਿਆਂ ਨੂੰ ਹੋਈ ਜਾਂਦੀ। ਉਹ ਟੈਨਸ਼ਨ ਨਹੀਂ ਹੁੰਦੀ, ਵਾਸਤਵ ਵਿੱਚ ਉਹ ਦੁਖੀ ਹੁੰਦੇ ਆ ਵੀ ਇਹ ਕਿੱਦਾਂ ਗੱਡੀ ਤੇ ਚੜ੍ਹਨ ਲੱਗ ਪਿਆ, ਇਹਨਾਂ ਕਿੱਦਾਂ ਘਰ ਚੰਗਾ ਬਣਾ ਲਿਆ। ਇਹਨੂੰ ਬਾਣੀ 'ਚ ਪਰਾਈ ਤਾਤ ਆਖਿਆ, ਈਰਖਾ ਆਖਿਆ। ਜਿਸ ਦੇ ਅੰਦਰ ਤਾਤ ਪਰਾਈ ਹੋਵੇ, ਪਾਤਸ਼ਾਹ ਕਹਿੰਦੇ ਤਿਸ ਦਾ ਕਦੇ ਨਾ ਹੋਵੇ ਭਲਾ। ਜਿਹਦੇ ਅੰਦਰ ਪਰਾਈ ਤਾਤ ਬੈਠੀ ਹੈ ਨਾ, ਪਾਤਸ਼ਾਹ ਕਹਿੰਦੇ ਉਹਦਾ ਕਦੀ ਭਲਾ ਨਹੀਂ ਹੋ ਸਕਦਾ। ਨਾਮ ਅਮੋਲਾ ਪ੍ਰੀਤ ਨਾ ਤਿਸ ਸਿਉ, ਪਰ ਨਿੰਦਾ ਹਿਤਕਾਰੈ, ਛਾਪਰ ਬਾਂਧ ਸਵਾਰੈ ਤ੍ਰਿਣ ਕੋ। ਅੱਛਾ, ਬੰਦੇ ਨੇ ਕੱਖਾਂ ਦੀ ਛੰਨ ਬਣਾਈ ਹੋਵੇ ਬੜੀਆਂ ਰੀਝਾਂ ਨਾਲ, ਕਿਉਂ ਸਾਧ ਸੰਗਤ ਜੀ? ਤੇ ਕੱਖਾਂ ਦੀ ਛੰਨ ਦੇ ਲਾਗੇ ਬੰਦਾ ਸਿਆਣਾ ਅੱਗ ਬਾਲਦਾ ਭਲਾ? ਬੋਲੋ ਗੁਰੂ ਕੇ ਪਿਆਰਿਓ, ਕੱਖਾਂ ਦੀ ਛੰਨ ਦੇ ਲਾਗੇ ਬੰਦਾ ਅੱਗ ਬਾਲਦਾ ਭਲਾ? ਉਹਨੂੰ ਪਤਾ ਜੇ ਕੱਖਾਂ ਦੀ ਛੰਨ ਲਾਗੇ ਅੱਗ ਬਾਲੀ ਤੇ ਹਵਾ ਦਾ ਕਿਤੇ ਰੁੱਖ ਸਾਡੇ ਅੰਦਰ ਨੂੰ ਹੋ ਗਿਆ, ਇਸ ਅੱਗ ਨੇ ਸਾਡੀ ਛੰਨ ਸਾੜ ਕੇ ਸੁਆਹ ਕਰ ਦੇਣੀ। ਕਿਤੇ ਵਕਾਰੀ ਬੰਦਾ ਵੀ ਨਾ ਤੀਲਾ ਤੀਲਾ ਕਰਕੇ ਕੱਖਾਂ ਦੀ ਛੰਨ ਹੀ ਬਣਾ ਰਿਹਾ ਵਾ, ਤੇ ਐਡਾ ਕਮਲਾ ਵਾ, ਉਹਦੇ ਲਾਗੇ ਆਪੇ ਹੀ ਅੱਗ ਬਾਲ ਕੇ ਬੈਠਾ, ਤੇ ਕਿਸੇ ਦਿਨ ਇਹੋ ਜਿਹਾ ਬੁੱਲਾ ਆਉਣਾ ਵਾ, ਇਹਦੀ ਛੰਨ ਆਪੇ ਸੜ ਜਾਣੀ। ਹੁਣ ਇਹਨੂੰ ਸੌਖਾ ਸਮਝੀਏ, ਇਹਦਾ ਮਤਲਬ ਕੀ ਆ? ਨਸ਼ੇ ਵੇਚਣ ਵਾਲੇ, ਨਸ਼ਿਆਂ ਦੀਆਂ ਤਸਕਰੀਆਂ ਕਰਨ ਵਾਲੇ ਛੰਨਾਂ ਤੇ ਆਪਣੀਆਂ ਬਣਾ ਲੈਂਦੇ ਆ, ਪਰ ਕਈ ਵਾਰੀ ਅੱਗ ਦੀ ਇਹੋ ਜਿਹੀ ਲਪੇਟ ਆਉਂਦੀ ਆ ਵੀ ਲੋਕਾਂ ਦੇ ਪੁੱਤ ਨਸ਼ਿਆਂ ਤੇ ਲਾਉਂਦੇ ਲਾਉਂਦੇ ਆਪਣੇ ਪੁੱਤ ਵੀ ਨਸ਼ਿਆਂ ਤੇ ਲੱਗ ਜਾਂਦੇ ਆ।
ਆਪਣੇ ਘਰ ਵੀ ਨਸ਼ਿਆਂ ਨੇ ਤਬਾਹ ਕਰ ਛੱਡੇ। ਜਦੋਂ ਕੁਦਰਤੀ ਜਦੋਂ ਨਸ਼ਾ ਖੁੱਲ੍ਹਾ ਹੋਣਾ, ਦੂਜਿਆਂ ਨੂੰ ਵੇਚਣ ਜਾਣਗੇ, ਵਿੱਚੋਂ ਠੂੰਗਾ ਆਪ ਵੀ ਮਾਰਨਗੇ। ਤੇ ਕਈਆਂ ਲੋਕਾਂ ਦੇ ਘਰ ਤਬਾਹ ਹੋਏ ਇੱਦਾਂ ਹੀ। ਜਾਇਦਾਦਾਂ ਬਹੁਤ ਬਣ ਗਈਆਂ, ਕੋਠੀਆਂ ਬਣ ਗਈਆਂ, ਜ਼ਮੀਨਾਂ ਬਣ ਗਈਆਂ, ਪਰ ਸਾਂਭਣ ਵਾਲਾ ਪਿੱਛੇ ਕੋਈ ਵੀ ਨਾ ਰਿਹਾ। ਤੇ ਹੋਣਾ ਇੱਦਾਂ ਹੀ ਆ ਸਾਧ ਸੰਗਤ ਜੀ। ਸਤਿਗੁਰ ਨੇ ਸਭ ਤੋਂ ਵੱਧ ਬੰਦੇ ਨੂੰ ਕਿਰਤ ਉੱਤੇ ਜ਼ੋਰ ਦਿੱਤਾ ਸੀ ਵੀ ਤੇਰੀ ਕਿਰਤ ਇਮਾਨਦਾਰੀ ਦੀ ਹੋਵੇ, ਧਰਮ ਦੀ ਕਿਰਤ ਹੋਵੇ ਤੇਰੀ, ਸੱਚੀ ਸੁੱਚੀ ਕਿਰਤ ਹੋਵੇ ਤੇਰੀ, ਤੇਰੀ ਕਿਰਤ ਵਿੱਚ ਮਿਲਾਵਟ ਨਾ ਹੋਵੇ। ਤੇ ਇਮਾਨਦਾਰੀ ਦੀ ਕਿਰਤ ਨਾਲ ਪਾਲੇ ਹੋਏ ਬੱਚੇ ਉਹ ਵੀ ਚੰਗੇ ਇਨਸਾਨ ਬਣਦੇ ਆ। ਬੇਈਮਾਨੀ ਦੀ ਕਮਾਈ ਨਾਲ ਬੱਚਿਆਂ ਨੂੰ ਤੁਸੀਂ ਭੋਜਨ ਖਵਾਓਗੇ, ਉਹਨਾਂ ਨੂੰ ਕੱਪੜੇ ਲੈ ਕੇ ਦਿਓਗੇ, ਉਹ ਕਦੀ ਵੀ ਸਹੀ ਰਸਤੇ ਤੇ ਨਹੀਂ ਤੁਰ ਪਾਉਣਗੇ। ਸਤਿਗੁਰ ਨੇ ਇਮਾਨਦਾਰੀ ਤੇ ਜ਼ੋਰ ਦਿੱਤਾ, ਧਰਮ ਦੀ ਕਿਰਤ ਤੇ ਜ਼ੋਰ ਦਿੱਤਾ ਸਭ ਤੋਂ ਵੱਧ। ਤੁਸੀਂ ਵੇਖ ਲਿਓ, ਜਿੰਨੇ ਲੋਕ ਨਸ਼ਿਆਂ ਦੀਆਂ ਤਸਕਰੀਆਂ ਕਰਦੇ ਆ, ਮਾੜੇ ਕੰਮ ਕਰਦੇ ਆ, ਪੁੱਠੇ ਕੰਮ ਕਰਦੇ, ਅਗਾੜੀ ਕਿਤੇ ਨਾ ਕਿਤੇ ਜਾ ਕੇ ਤੇ ਨਿਕਲਣਾ ਹੀ ਆ ਨਾ, ਕਿਤੇ ਨਾ ਕਿਤੇ ਤੇ ਨਤੀਜੇ ਬਾਹਰ ਆਉਣੇ ਹੀ ਆ ਨਾ। ਤਾਂ ਪਾਤਸ਼ਾਹ ਕਹਿੰਦੇ ਨੇ, ਛਾਪਰ ਬਾਂਧ ਸਵਾਰੈ ਤ੍ਰਿਣ ਕੋ, ਛਪੜੀ ਨੂੰ ਸਵਾਰੀ ਜਾਂਦਾ ਵਾ ਤੀਲਾ ਤੀਲਾ ਇਕੱਠੀ ਕਰਕੇ। ਪਰ ਦੁਆਰੈ ਪਾਵਕ ਝਾਰੈ, ਬੰਨੇ ਬੰਨੇ ਕਮਲਾ ਅੱਗ ਬਾਲ ਕੇ ਬੈਠਾ ਇਹਦੇ। ਤੇ ਅੱਗ ਤਾਂ ਫਿਰ ਭਾਈ ਲੱਗਣੀ ਆ ਕੱਖਾਂ ਦੀ ਛੰਨ ਨੂੰ। ਕਾਲਰ ਪੋਟ ਉਠਾਵੈ ਮੂੰਢੈ, ਕੱਲਰ ਦੀ ਪੰਡ ਨੂੰ ਸਿਰ ਤੇ ਚੱਕਿਆ ਇਹਨੇ, ਕੱਲਰ ਦੀ ਪੰਡ ਸਿਰ ਤੇ ਚੱਕ ਲਈ। ਤੇ ਅੰਮ੍ਰਿਤ, ਅੰਮ੍ਰਿਤ ਮਨ ਤੇ ਢਾਰੈ, ਜਿਹੜਾ ਅੰਮ੍ਰਿਤ ਸੀ, ਚੰਗੀ ਸਿੱਖਿਆ ਸੀ, ਉਹਨੂੰ ਮਨ ਵਿੱਚੋਂ ਬਾਹਰ ਕੱਢ ਦਿੱਤਾ ਤੇ ਕੱਲਰ ਦੀ ਪੰਡ ਨੂੰ ਘਰ ਲੈ ਆਇਆ। ਯਾਨੀ ਕਿ ਮਾੜੀਆਂ ਵਿਚਾਰਾਂ ਅੰਦਰ ਲੈ ਆਂਦੀਆਂ ਤੇ ਚੰਗੀਆਂ ਵਿਚਾਰਾਂ ਨੂੰ ਆਪਣੇ ਅੰਦਰੋਂ ਬਾਹਰ ਕੱਢ ਦਿੱਤਾ। ਕਾਲਰ ਪੋਟ, ਕਾਲਰ ਕੱਲਰ, ਪੋਟ ਕਹਿੰਦੇ ਪੰਡ ਨੂੰ, ਕੱਲਰ ਦੀ ਪੰਡ ਸਿਰ ਤੇ ਚੱਕ ਲਈ ਤੇ ਸਤਿਗੁਰ ਨੂੰ ਕਹਿਣਾ ਪਿਆ, ਕੱਲਰ ਕੇਰੀ ਛਪੜੀ ਕਊਆ ਮਲ ਮਲ ਨਹਾਏ। ਕੱਲਰ ਦੀ ਛਪੜੀ 'ਚ ਕਾਂ ਬੜੀਆਂ ਰੀਝਾਂ ਨਾਲ ਨਹਾਉਂਦਾ। ਇੱਥੇ ਗੱਲ ਕਾਂ ਦੀ ਥੋੜ੍ਹਾ ਹੋ ਰਹੀ ਹੈ, ਗੱਲ ਤੇ ਬੰਦੇ ਦੀ ਹੋ ਰਹੀ ਹੈ। ਇਹ ਬੰਦਾ ਵੀ ਤੇ ਕਾਂ ਹੀ ਹੈ, ਕਾਲੇ ਮਨ ਵਾਲਾ। ਕਿਵੇਂ? ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ, ਕਾਲਾ ਹੋਆ ਸਿਆਹ। ਜਿਵੇਂ ਕਾਂ ਦਾ ਰੰਗ ਕਾਲਾ ਹੁੰਦਾ ਵਾ, ਪਾਤਸ਼ਾਹ ਕਹਿੰਦੇ ਤੇਰਾ ਮਨ ਵੀ ਵਿਕਾਰਾਂ ਨਾਲ ਕਾਲਾ ਹੋ ਚੁੱਕਾ ਹੈ, ਕਾਲਾ ਹੋ ਚੁੱਕਾ ਹੈ। ਕੱਲਰ ਕੇਰੀ ਛਪੜੀ ਕਊਆ ਮਲ ਮਲ ਨਹਾਏ, ਮਨ ਤਨ ਮੈਲਾ ਅਵਗਣੀ, ਚਿੰਝ ਭਰੀ ਗੰਧੀ ਆਏ।
ਕਾਲਰ ਪੋਟ ਉਠਾਵੈ ਮੂੰਢੈ, ਕੱਲਰ ਦੀ ਪੰਡ ਨੂੰ ਸਿਰ ਤੇ ਚੱਕ ਲਿਆ। ਅੱਜ ਸਿਰ ਤੇ ਚੱਕਿਆ ਬੰਦੇ ਨੇ, ਵਕਾਰ ਸਿਰ ਤੇ ਆ। ਮਾੜੀਆਂ ਆਦਤਾਂ, ਮਾੜੀਆਂ ਵਿਚਾਰਾਂ ਇੱਥੇ ਪਾ ਲਈਆਂ। ਤੇ ਜਿਹੜਾ ਅੰਮ੍ਰਿਤ ਸੀ, ਚੰਗੀਆਂ ਵਿਚਾਰਾਂ ਸੀ, ਗੁਰੂ ਦਾ ਉਪਦੇਸ਼ ਸੀ, ਉਹਨੂੰ ਮਨ ਵਿੱਚੋਂ ਬਾਹਰ ਕੱਢ ਦਿੱਤਾ। ਚੰਗੀ ਗੱਲ ਸੁਣਨ ਨੂੰ ਤਿਆਰ ਨਹੀਂ, ਮਾੜੀਆਂ ਗੱਲਾਂ ਭਾਵੇਂ ਇਹਦੇ ਕੋਲ 4 ਘੰਟੇ ਸੁਣ ਵੀ ਲਓ ਤੇ ਕਰਾ ਵੀ ਲਓ। ਤੁਸੀਂ ਵੇਖ ਲਓ ਮਾੜੀਆਂ ਗੱਲਾਂ ਬੰਦਾ, ਤੁਸੀਂ ਕਦੀ ਤਜਰਬਾ ਕਰਕੇ ਵੇਖੋ, ਤੁਸੀਂ ਆਪਣੇ ਪੁੱਤਾਂ ਧੀਆਂ ਦੇ ਵਿਆਹਾਂ ਤੇ ਕਿਤੇ ਸਮਾਗਮ ਕਰਕੇ ਵੇਖ ਲਿਓ, ਆਮ ਸਮਾਗਮ ਕਰਕੇ ਵੇਖ ਲਿਓ, ਬੰਦਾ 8-9 ਵਜੇ ਕਹਿੰਦਾ ਵੀ ਬਹੁਤ ਟਾਈਮ ਹੋ ਗਿਆ। ਤੇ ਵਿਆਹਾਂ ਸ਼ਾਦੀਆਂ ਤੇ ਰਾਤ ਭਲਾ ਆਪਾਂ ਆੜਾ ਗਾਉਣ ਪਾਣੀ ਦਾ ਕੰਮ ਚੱਲਦਾ, ਕਿੰਨੇ ਕੁ ਵਜੇ ਤੱਕ ਚੱਲਦਾ ਰਾਤ ਨੂੰ ਭਲਾ? ਮੈਂ ਕਿਹਾ 1:30, 1:30, 2-2 ਵੱਜ ਜਾਂਦੇ ਆ। ਸਵੇਰੇ ਬਰਾਤ ਜਾਣੀ ਆ ਤੇ 1:30, 2 ਵਜੇ ਤੱਕ ਡੀਜੇ ਲਾ ਕੇ ਸਾਰਾ ਟੱਬਰ ਨੱਚੀ ਜਾਂਦਾ। ਮਤਲਬ ਪੁੱਠੇ ਕੰਮ ਜਿੰਨੇ ਮਰਜ਼ੀ ਕਰਾ ਲਓ, ਗੁਰੂ ਦੀ ਗੱਲ ਸੁਣਨ ਵਾਸਤੇ ਬੰਦੇ ਕੋਲ ਵਕਤ ਹੈ ਨਹੀਂ, ਮਾੜੀਆਂ ਗੱਲਾਂ ਵਾਸਤੇ ਬੰਦੇ ਕੋਲ ਟਾਈਮ ਹੀ ਟਾਈਮ, ਜਿੰਨਾ ਮਰਜ਼ੀ ਕਰਾ ਲਓ। ਕਾਲਰ ਪੋਟ ਉਠਾਵੈ ਮੂੰਢੈ, ਅੰਮ੍ਰਿਤ ਮਨ ਤੇ ਡਾਰੈ। ਓਢੈ ਬਸਤਰ ਕਾਜਰ ਮੈਂ ਭਰਿਆ। ਬੰਦੇ ਨੇ ਨਾ ਚਿੱਟੇ ਬਸਤਰ ਪਾਏ ਹੋਏ ਆ ਤੇ ਕੱਜਲ ਦੀ ਕੋਠੜੀ 'ਚ ਵੜੀ ਜਾਂਦਾ ਵਾ। ਬੌਰ ਬੌਰ ਫਿਰ ਝਾਰੈ। ਅੱਛਾ, ਬਾਰ-ਬਾਰ ਝਾੜਦਾ ਵੀ ਆ। ਬੰਦੇ ਨੇ ਚਿੱਟੇ ਕੱਪੜੇ ਪਾਏ ਹੋਣ ਤੇ ਕੋਠੜੀ ਉਹ 'ਚ ਵੜ ਜੇ ਜਿਹਦੇ 'ਚ ਕੱਜਲ ਹੀ ਕੱਜਲ ਪਿਆ ਹੋਵੇ, ਸੁਰਮਾ ਹੀ ਸੁਰਮਾ ਪਿਆ ਹੋਵੇ, ਕਾਲਖ ਹੀ ਕਾਲਖ ਹੋਵੇ। ਕਿਉਂ ਸਾਧ ਸਿੰਘ? ਚਿੱਟੇ ਕੱਪੜੇ ਪਾ ਕੇ ਉਸ ਕੋਠੜੀ ਜਾ ਵੜੇ ਜਿਹਦੇ 'ਚ ਸੁਰਮਾ ਹੀ ਸੁਰਮਾ, ਕੱਜਲ ਹੀ ਕੱਜਲ, ਤੇ ਚਿੱਟੇ ਕੱਪੜੇ ਬਚਾ ਲੇਗਾ ਭਲਾ ਉਹ ਤੋਂ? ਉਹ ਕਿਤੇ ਨਾ ਕਿਤੇ ਦਾਗ ਮਾੜਾ ਮੋਟਾ ਲੱਗਣਾ ਹੀ ਆ। ਕਹਿੰਦੇ ਬੰਦੇ ਦੀ ਹਾਲਤ ਇਹ ਆ ਕਿ ਇਹ ਆਪਣੇ ਆਪ ਨੂੰ ਚਿੱਟਾ ਬਣਾਉਣ ਦੀ ਕੋਸ਼ਿਸ਼ ਕਰਦਾ ਵਾ ਤੇ ਕੰਮ ਉਹ ਕਰਦਾ ਜਿੱਥੋਂ ਕਾਲਖ ਲੱਗਣੀ ਇਹਨੂੰ, ਤੇ ਝਾੜਦਾ ਵੀ ਆ। ਇੱਥੇ ਬੌਰ ਬੌਰ ਝਾੜੇ ਦਾ ਅਰਥ ਪਤਾ ਕੀ ਆ? ਧਾਰਮਿਕ ਕਰਮ ਵੀ ਕਰਦਾ ਵਾ, ਕਦੀ ਕਦੀ ਮੱਸਿਆ ਸੰਗਰਾਂਦ ਤੇ ਇਸ਼ਨਾਨ ਵੀ ਕਰ ਆਉਂਦਾ ਵਾ, ਕਦੀ ਕਦੀ ਪੁੰਨਿਆਂ ਦੇ ਇਸ਼ਨਾਨ ਵੀ ਕਰ ਆਉਂਦਾ ਵਾ, ਕਦੀ ਕਦੀ ਧਾਰਮਿਕ ਰਹੁ ਰੀਤਾਂ ਵੀ ਕਰਦਾ ਵਾ। ਯਾਨੀ ਕਿ ਕਰਮ ਦੋਵੇਂ ਕਰਦਾ ਵਾ। ਹਰ ਹਰ ਕਰੇ ਨਿਤ ਕਪਟ ਕਮਾਵੇ। ਹਰੀ ਹਰੀ ਵੀ ਨਿੱਤ ਹੀ ਕਰਦਾ ਤੇ ਕਪਟ ਵੀ ਨਿੱਤ ਹੀ ਕਰਦਾ। ਕੰਮ ਬਰਾਬਰ ਹੀ ਰੱਖਦਾ ਵਾ, ਪੂਰਾ ਨਾਪ ਤੋਲ ਕੇ ਰੱਖਦਾ ਕੰਮ। ਯਾਨੀ ਕਿ ਪਖੰਡ ਵੀ ਕਰੀ ਜਾਣਾ ਵਾ ਤੇ ਦੁੱਧ 'ਚ ਪਾਣੀ ਵੀ ਪਾਈ ਜਾਣਾ ਤੇ ਗੁਰਦੁਆਰੇ ਵੀ ਤੁਰਿਆ ਆਉਣਾ ਵਾ। ਦੁੱਧ 'ਚ ਵੀ ਪਾਣੀ ਪਾਈ ਜਾਣਾ ਨਾਲ ਨਾਲ, ਕਹਿਣਾ ਮਹਾਰਾਜ ਤੂੰ ਹੀ ਕਿਰਪਾ ਕਰਨੀ ਆਪੇ, ਬਸ ਬਖਸ਼ਿਸ਼ ਕਰਿਓ ਤੁਸੀਂ। ਅੱਛਾ, ਜਦੋਂ ਅਸੀਂ ਕਿਸੇ ਦੇ ਘਰੋਂ ਦੁੱਧ ਮੁੱਲ ਲੈਣਾ, ਉਦੋਂ ਅਸੀਂ ਇਹ ਸੋਚਦੇ ਹਾਂ ਵੀ ਅਗਲਾ ਸੰਘਣਾ ਦੁੱਧ ਦੇਣ ਤੋਕੜ ਦਾ। ਕਈ ਤੇ ਚਵਾ ਕੇ ਲਿਆਉਂਦੇ ਅਗਲੇ ਦੇ ਘਰੋਂ ਵੀ ਸਾਹਮਣੇ। ਜਦੋਂ ਆਪ ਵੇਚਣਾ ਨਾ, ਉਦੋਂ ਕਹਿਣਗੇ ਕੋਈ ਗੱਲ ਨਹੀਂ, ਅਜੇ ਮੱਝ ਚੋਣ ਵਾਲੀ ਆ। ਉਹ ਮੱਝ ਨਹੀਂ ਚੋਣ ਵਾਲੀ, ਨਲਕੇ 'ਚੋਂ ਪਾਣੀ ਕੱਢਣ ਵਾਲਾ ਜੇ। ਮੱਝ ਤਾਂ ਚੋਈ ਅਗਲਿਆਂ ਨੇ ਸਵੇਰ ਦੀ, ਤੜਕੇ ਚੋ ਲੈਂਦੇ 5 ਵਜੇ ਹੀ। ਉਹ ਪਾਣੀ ਪਾਉਣਾ ਨਾ ਅਜੇ ਉਹਨਾਂ ਨੇ। ਗੁੱਸਾ ਨਾ ਮਨਾਇਓ। ਜਿਹੜੇ ਵੀ ਦੁੱਧ ਵੇਚਦੇ ਆ, ਮੇਰੀ ਹੱਥ ਜੋੜ ਕੇ ਬੇਨਤੀ ਆ, ਦੋ ਪੈਸੇ ਘੱਟ ਕਮਾ ਲਓ, ਪਰ ਦੁੱਧ 'ਚ ਮਿਲਾਵਟ ਨਹੀਂ। ਇਹ ਬੜੀ ਬੜੀ ਔਖੀ ਨਿਕਲਦੀ ਚੀਜ਼ ਏ। ਮੈਂ ਤਾਂ ਅੱਖੀਂ ਡੁੱਬਦੇ ਵੇਖੇ ਕਈ ਜੀ, ਟੱਬਰ ਡੁੱਬਦੇ ਵੇਖੇ ਜੀ। ਮੈਂ ਤਾਂ ਮਾਫ ਕਰਨਾ, ਪਹਿਲਾਂ ਮਾਫੀ ਮੰਗ ਲਵਾਂ।
ਇਹ ਕੰਮ ਨਹੀਂ ਕਰ। ਅਗਲੇ ਨੂੰ ਇਹ ਕਹਿ ਦੋ ਵੀ 2 ਰੁਪਈਏ ਵੱਧ, ਵੀ ਮੈਨੂੰ ਵਾਰਾ ਨਹੀਂ ਖਾਂਦਾ, ਅਸੀਂ ਵੰਡ ਵੀ ਪਾਉਣਾ, ਵੀ ਮੈਂ ਇੰਨੇ ਰੁਪਈਏ ਦੇਣੇ ਆ। ਅਗਲਾ ਵੀ ਖੁਸ਼ ਹੋ ਕੇ ਦੇਊਗਾ ਵੀ ਸੰਘਣਾ ਦੁੱਧ ਦੇ ਰਹੇ ਆ। ਇੱਕੇ ਥਾਂ ਤੇ ਸੰਘਣਾ ਦੁੱਧ ਦਿੰਦੇ ਆ। ਜਿਹੜੇ ਆ ਡੇਰੇਦਾਰਾਂ ਦੇ ਗਾਜੀ ਆਉਂਦੇ ਆ ਨਾ, ਉਹਨਾਂ ਨੂੰ ਸੰਘਣਾ ਦੁੱਧ ਪਾਉਂਦੇ, ਉੱਥੇ ਨਹੀਂ ਪਾਣੀ ਪਾਉਂਦੇ ਵੀ ਕਿਤੇ ਬਾਬਾ ਜੀ ਸ਼ਰਾਬ ਦੇ ਕੇ ਮੱਝ ਨਾ ਲੰਗੀ ਕਰ ਦੇਣ ਸਾਡੀ। ਅੱਛਾ, ਜਿਨ੍ਹਾਂ ਨੇ ਪੈਸੇ ਦੇਣੇ ਉਹਨਾਂ ਨੂੰ ਪਾਣੀ ਪਾ ਕੇ ਦਿੰਦੇ ਆ, ਜਿਨ੍ਹਾਂ ਦੇਣਾ ਵੀ ਕੱਖ ਨਹੀਂ। ਗੱਜ ਕੇ ਬੋਲੋ ਪਿਆਰਿਓ, ਉਹਨਾਂ ਨੂੰ ਸੰਘਣਾ ਦੁੱਧ ਦਿੰਦੇ ਆ। ਫਿਰ ਆਪੇ ਜਦੋਂ ਡੇਰੇ ਜਾਂਦੇ ਨਾ, ਜਦੋਂ ਉਹ ਦੁੱਧ ਪਿਆਉਂਦੇ ਨਾ ਬਾਬੇ, ਕਿਤੇ ਸਮੁੰਦਰ ਛਕਾਉਂਦੇ ਆ, ਨਾਲੇ ਪੀ ਕੇ ਹੀ ਜਾਣਗੇ, ਬੜਾ ਸੰਘਣਾ ਦੁੱਧ ਆ ਵੀ। ਇਹ ਆਪੇ ਸੰਘਣਾ ਹੋਣਾ, ਉਹਨਾਂ ਨੇ ਕਿਹੜੀ ਮੱਝ ਰੱਖੀ ਹੈ। ਦੁੱਧ ਤੇ ਤੁਹਾਡੇ ਪਿੰਡਾਂ 'ਚੋਂ ਹੀ ਆਉਂਦਾ ਸੁੱਖ ਨਾਲ, ਬਾਬੇ ਦੀ ਕਿਰਪਾ ਨਾਲ। ਸਿਆਣੇ ਬਣ ਜਾਓ, ਇਹ ਕੰਮ ਬਿਲਕੁਲ ਨਹੀਂ ਕਰਨਾ। ਮੇਰੀ ਹੱਥ ਜੋੜ ਕੇ ਬੇਨਤੀ, ਘਰਾਂ 'ਚ ਵੀ ਸੁਣਦੇ, ਵੈਸੇ ਤਾਂ ਦੁੱਧ ਵੈਸੇ ਵੀ ਬਹੁਤ ਨਕਲੀ ਬਣ ਰਿਹਾ ਹੁਣ। ਜਿੰਨਾ ਦੁੱਧ ਘਰਾਂ 'ਚ ਲੱਗ ਰਿਹਾ, ਕਿਤੇ ਇੰਨੀਆਂ ਮੱਝਾਂ ਗਾਵਾਂ ਥੋੜ੍ਹਾ ਹੈਗੀਆਂ ਨਾ, ਬਹੁਤ ਨਕਲੀ ਦੁੱਧ ਬਣ ਰਿਹਾ। ਜਿਹੜੇ ਪਨੀਰ ਆ ਨਕਲੀ, ਜਿਹੜੇ ਵਿਆਹਾਂ ਸ਼ਾਦੀਆਂ ਤੇ ਤੁਸੀਂ ਆ ਪਨੀਰ ਛਕਦੇ ਨਾ, ਪਕੌੜੇ ਚੱਕੀ ਜਾਂਦੇ ਜੀ, ਮੈਂ ਪੂਰੀ ਪਲੇਟ ਭਰੀ ਹੁੰਦੀ ਆ, ਰਾਤ ਨੂੰ ਗੁੰਮਾ ਜਿਹਾ ਬਣ ਜਾਂਦਾ ਢਿੱਡ 'ਚ, ਮੁੜ ਕੇ ਸਵੇਰੇ ਕਹਿੰਦੇ ਲੱਗਦੀ ਪੱਥਰੀ ਆ। ਪੱਥਰੀ ਨਹੀਂ, ਪਨੀਰ ਆ ਉਹ। ਪੱਥਰੀ ਪੁੱਥਰੀ ਕੋਈ ਨਹੀਂ, ਪਨੀਰ ਹੀ ਪੱਥਰ ਬਣਿਆ ਵਾ। ਉਦੋਂ ਛਕੀ ਜਾਂਦੇ ਆ ਵੀ ਸੱਚ ਆ, ਰਿਸ਼ਤੇਦਾਰ ਵੀ ਗਾੜੀ ਉਹਦੇ ਵਿਆਹ ਵਾਲੇ, ਉਹ ਵੀ ਕਈ ਵਾਰੀ ਡੇਅਰੀ ਵਾਲੇ ਕਹਿ ਹੀ ਦਿੰਦੇ ਉਹਨਾਂ ਨੂੰ, ਕਿਹੜਾ ਪਨੀਰ ਲੈਣਾ ਤੁਸੀਂ? ਮਾਫ ਕਰਨਾ, ਪਤਾ ਡੇਅਰੀ ਵਾਲਿਆਂ ਨੂੰ ਵੀ ਹੁੰਦਾ, ਉਹ ਘਰ ਵਾਲੇ ਨੂੰ ਪੁੱਛਦੇ ਮੈਂ ਕਿਹੜਾ ਲੈਣਾ ਪਨੀਰ। ਉਹ ਮਨ 'ਚ ਸੋਚਦੇ ਵੀ ਜਿਹੜਾ ਮਰਜ਼ੀ ਦੇ ਦੇ, ਪਕੌੜੇ ਤੇ ਲੋਕਾਂ ਖਾ ਹੀ ਜਾਣੇ, ਇੰਨੇ ਪਰਖ ਥੋੜ੍ਹਾ ਹੈਗੇ। ਇਹ ਤਾਂ ਲੀਡਰ ਨਹੀਂ ਪਰਖ ਸਕੇ, ਪਨੀਰ ਕਿੱਥੋਂ ਪਰਖਣਾ ਇਹਨਾਂ ਨੇ? ਇਹ ਤਾਂ ਅਜੇ ਤੱਕ ਬੰਦਿਆਂ ਨੂੰ ਨਹੀਂ ਪਰਖ ਸਕੇ, ਇਹਨਾਂ ਨੂੰ ਪਨੀਰਾਂ ਪਨੂਰਾਂ ਦਾ ਕੱਖ ਨਹੀਂ ਪਤਾ ਲੱਗਣਾ, ਇਹਨਾਂ ਖਾਈ ਜਾਣਾ ਵਾ। ਸਿਆਣੇ ਬਣੋ, ਕਿਰਤ ਸਾਫ਼ ਰੱਖੋ ਆਪਣੀ। ਤੁਹਾਡੀ ਕਿਰਤ ਦੇ 10 ਰੁਪਏ ਵੀ ਤੁਹਾਡੀ ਜੇਬ 'ਚ ਹੋਣਗੇ ਨਾ, ਤੇ ਤੁਹਾਨੂੰ ਉਹਦਾ ਚਾਅ ਹੋਏਗਾ। ਬੇਈਮਾਨੀ ਦਾ ਤੇ ਲੱਖਾਂ ਰੁਪਈਆ ਵੀ ਘਰ ਨੂੰ ਤਬਾਹ ਕਰ ਦਿੰਦਾ, ਸਾਧ ਸੰਗਤ ਜੀ, ਤਬਾਹ ਕਰ ਦਿੰਦਾ। ਗੁਰੂ ਨਾਨਕ ਸਾਹਿਬ ਜੀ, ਇੱਕ ਬੇਨਤੀ ਹੋਰ ਕਰਨ ਲੱਗਾ ਮੈਂ। ਕਿਰਤ ਸਾਫ਼ ਸੀ ਤੇ ਭਾਈ ਲਾਲੋ ਦਾ ਦਰਵਾਜ਼ਾ ਖੜਕਾਇਆ ਇਦਾਂ। ਉਹ ਵਿਚਾਰੇ ਦਾ ਦਰਵਾਜ਼ਾ ਬੰਦ ਹੀ ਰਹਿੰਦਾ ਹੋਣਾ, ਕਿਉਂਕਿ ਬਹੁਤੇ ਲੋਕ ਤੇ ਦਲਿਤਾਂ ਨੂੰ ਨਫ਼ਰਤ ਹੀ ਕਰਦੇ ਸੀ। ਜਦੋਂ ਦਰਵਾਜ਼ਾ ਖੁੱਲ੍ਹਿਆ, ਰੱਬੀ ਨੂਰ ਦੇ ਦਰਸ਼ਨ ਕੀਤੇ। ਕੌਣ ਤੁਸੀਂ? ਭਾਈ ਲਾਲੋ, ਦਰਵਾਜ਼ਾ ਖੋਲ੍ਹ। ਪਹਿਲੀ ਗੱਲ ਤੇ ਉਹਨੂੰ ਭਾਈ ਕਿਸੇ ਨੇ ਪਹਿਲੀ ਵਾਰੀ ਕਿਹਾ ਹੋਣਾ, ਭਾਈ ਦਾ ਅਰਥ ਭਰਾ ਹੁੰਦਾ ਵਾ। ਭਾਈ ਲਾਲੋ, ਦਰਵਾਜ਼ਾ ਖੋਲ੍ਹ। ਮੰਜੀ ਡਾਹੀ ਮਹਾਰਾਜ ਤੇ ਭਾਈ ਮਰਦਾਨਾ ਜੀ, ਗੁਰੂ ਨਾਨਕ ਸਾਹਿਬ ਜੀ ਉਹਦੇ ਘਰ ਜਾ ਕੇ ਬੈਠੇ ਆ। ਦੂਜੇ ਬੰਨੇ ਮਲਕ ਭਾਗੋ ਤਰਲੇ ਮਾਰਦਾ ਵੀ ਮੇਰੇ ਘਰ ਆਓ, ਕਿਉਂਕਿ ਕਿਰਤ 'ਚ ਮਿਲਾਵਟ ਸੀ। ਚੇਤਾ ਰੱਖਿਓ, ਜੇ ਕਿਰਤ ਸਾਫ਼ ਆ ਤੇ ਗੁਰੂ ਆਪ ਚੱਲ ਕੇ ਆਉਣਗੇ, ਕਿਰਤ 'ਚ ਮਿਲਾਵਟ ਹੋਊਗੀ ਤੇ ਤਰਲੇ ਮਾਰਦੇ ਰਹੋਗੇ, ਆਉਣਾ ਹੀ ਨਹੀਂ। ਪਰ ਜਿਹੜੇ ਅੱਜ ਦੇ ਬਾਬੇ ਨਾਨਕ ਦੇ ਪੈਰੋਕਾਰ ਆ ਨਾ, ਉਹ ਜਾਂਦੇ ਮਲਕ ਭਾਗੋਆਂ ਦੇ ਘਰ, ਗੁੱਸਾ ਨਾ ਮਨਾ ਲਿਓ ਹੁਣ ਕਿਤੇ।
ਉਹ ਜਿਨ੍ਹਾਂ ਦੀਆਂ ਜ਼ਿਆਦੀਆਂ ਨਸ਼ੇ ਦੀਆਂ ਤਸਕਰੀਆਂ, ਉੱਥੇ ਹੀ ਜ਼ਿਆਦੇ ਚਰਨ ਪਾਉਂਦੇ ਆ। ਭਾਈ ਲਾਲੋ ਦੇ ਘਰ ਤੇ ਕੋਈ ਟਾਵਾਂ ਹੀ ਜਾਂਦਾ। ਭਾਈ ਲਾਲੋ ਉਹਨਾਂ ਦੇ ਬਹੁਤ ਵਾਰੀ ਕਈ ਬੋਲਦੇ ਨੇ ਵੀ ਤੇਰੇ ਘਰ ਸੋਫਾ ਨਹੀਂ ਹੋਣਾ ਬਹਿਣ ਲਈ ਬਾਬਾ ਜੀ ਵਾਸਤੇ, ਪਲੰਘ ਨਹੀਂ ਹੋਣਾ ਬਾਬਾ ਜੀ ਵਾਸਤੇ, ਤੇ ਬਹੁਤੇ ਤੇ ਨਹੀਂ ਜਾਂਦੇ, ਗੁੱਸਾ ਹੀ ਸੱਚਾਈ ਆ। ਉੱਥੇ ਫਿਰ ਤਗੜਿਆਂ ਦੇ ਘਰ ਜਾਣਗੇ ਵੀ ਜਿੱਥੇ ਚਾਰ ਮਿਲਣਾ ਛਿੱਲੜ ਮਿਲਣੇ, ਉੱਥੇ ਫਿਰ ਨਮਸਕਾਰਾਂ ਕਰਦੇ ਆ। ਫਿਰ ਸਾਰੇ ਟੱਬਰ ਦੀਆਂ ਨੇ ਤੌਲੀਏ ਫੜੇ ਹੁੰਦੇ ਹੱਥਾਂ 'ਚ, ਬਾਬਾ ਜੀ ਆਏ ਆ, ਬਾਬਾ ਜੀ ਆਏ ਆ। ਗੁਰੂ ਨਾਨਕ ਸਾਹਿਬ ਭਾਈ ਲਾਲੋ ਦੇ ਘਰ ਗਏ ਸੀ, ਪਿਆਰ ਕੀਤਾ। ਨੀਚਾਂ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਦੁਨਿਆਵੀ ਲੀਡਰ ਵੀ ਤਾਂ ਜਾਂਦਾ ਮਾਤੜਾਂ ਦੇ ਘਰ, ਉਹਨੂੰ ਪਤਾ ਕਿ ਹੁਣ ਮੇਰਾ ਚੌਥਾ ਸਾਲ ਸਮਾਪਤ ਹੋਣ ਵਾਲਾ ਤੇ ਪੰਜਵਾਂ ਸ਼ੁਰੂ ਹੋਣ ਵਾਲਾ, ਮੇਰੇ ਦਿਨ ਨੇੜੇ ਆ ਰਹੇ ਆ। ਕਿਹਦੇ ਟਿਊਬਵੈੱਲ ਤੇ ਜਾਊਂਗਾ, ਕਿ ਮਾਤੜ ਦੇ ਘਰ ਜਾਊਂਗਾ ਤੇ ਇਹਦੀਆਂ ਵੋਟਾਂ ਮੇਰੇ ਵੱਲ ਬੰਨੇ ਡਿੱਗਣਗੀਆਂ। ਅਸੀਂ ਬੜੇ ਭੋਲੇ ਆ। ਉਹ ਵੀ ਉਦੋਂ ਆਉਂਦੇ ਜਦੋਂ ਉਹਨਾਂ ਦਾ ਚੌਥਾ ਸਾਲ ਸਮਾਪਤ ਹੋਣ ਵਾਲਾ ਹੁੰਦਾ। ਪਰ ਗੁਰੂ ਨਾਨਕ ਸਾਹਿਬ ਭਾਈ ਲਾਲੋ ਦੇ ਘਰ ਕੋਈ ਵੋਟਾਂ ਕਰਕੇ ਨਹੀਂ ਗਏ। ਬਿਰਦ ਹੈ ਗੁਰੂ ਨਾਨਕ ਸਾਹਿਬ ਜੀ ਦਾ, ਸੁਭਾਅ ਹੈ ਗੁਰੂ ਨਾਨਕ ਸਾਹਿਬ ਜੀ ਦਾ। ਮਹਾਰਾਜ ਆਪਣੇ ਸੁਭਾਅ ਕਰਕੇ ਹਰ ਇੱਕ ਨਾਲ ਪਿਆਰ ਕਰਦੇ ਆ, ਮੁਹੱਬਤ ਕਰਦੇ। ਇਹੋ ਵਜ੍ਹਾ ਸੀ ਗੁਰੂ ਨਾਨਕ ਸਾਹਿਬ ਜੀ ਦੀ ਇਸ ਪਿਆਰੀ ਪਵਿੱਤਰ ਸਿੱਖਿਆ ਨੇ ਕਿੰਨੇ ਦੀਵੇ ਜਗਦੇ ਕਰ ਦਿੱਤੇ, ਕਿੰਨਿਆਂ ਨੂੰ ਜ਼ਿੰਦਗੀ ਜਿਉਣ ਦਾ ਤਰੀਕਾ ਸਿਖਾਤਾ ਮਹਾਰਾਜ ਨੇ। ਇਸ ਕਰਕੇ ਮਹਾਰਾਜ ਕਹਿੰਦੇ ਨੇ, ਓਢੈ ਬਸਤਰ ਕਾਜਰ ਮੈਂ ਪਰਿਆ, ਬਹੁਰ ਬਹੁਰ ਫਿਰ ਝਾਰੈ। ਕਹਿੰਦੇ ਬੰਦਿਆ ਤੂੰ ਧਾਰਮਿਕ ਕਰਮ ਵੀ ਕਰੀ ਜਾਂਦਾ ਹੈ ਤੇ ਨਾਲ ਨਾਲ ਫਿਰ ਝਾੜੀ ਵੀ ਜਾਂਦਾ ਵਾ, ਝਾੜਦਾ ਵੀ ਆ ਤੇ ਫਿਰ ਕਲਰ ਦੀ ਕੋਠੜੀ 'ਚ ਵੜੀ ਜਾਂਦਾ ਵਾ, ਫਿਰ ਮਾੜੇ ਕੰਮ ਕਰੀ ਜਾਂਦਾ। ਪਾਤਸ਼ਾਹ ਜੀ ਕਹਿੰਦੇ ਨੇ, ਕਾਟੈ ਪੇੜ ਡਾਲ ਪਰ ਠਾਢੋ। ਕਿਉਂ ਸਾਧ ਸੰਗਤ ਜੀ, ਬੰਦਾ ਜਿਹੜੇ ਦਰਖਤ ਦੇ ਟਾਹਣੇ ਤੇ ਬੈਠਾ ਹੋਵੇ ਤੇ ਉਸੇ ਦਰਖਤ ਦੀਆਂ ਜੜ੍ਹਾਂ ਆਪੇ ਵੱਢੀ ਜਾਵੇ, ਉਸੇ ਟਾਹਣੇ ਨੂੰ ਵੱਢੀ ਜਾਵੇ ਮੁੱਢੋਂ, ਕਿਉਂ ਜੀ ਲੋਕ ਸਿਆਣਾ ਕਹਿਣਗੇ ਉਹਨੂੰ? ਸਿਆਣੇ ਕਹਿੰਦੇ ਜਿਹੜੇ ਟਾਹਣੇ ਤੇ ਬੈਠਾ ਉਹਨੂੰ ਨਾ ਵੱਢ, ਦੂਜੇ ਨੂੰ ਵੱਢ। ਪਰ ਇਹ ਕਮਲਾ ਐਡਾ ਵੀ ਜਿਹੜੇ ਦਰਖਤ ਦੇ ਟਾਹਣੇ ਤੇ ਬੈਠਾ ਨਾ, ਬੈਠਾ ਐਸ ਬੰਨੇ ਤੇ ਐਸ ਬੰਨੇ ਵੱਢਣ ਡਿਆ ਉਹਨੂੰ। ਤੇ ਜਦੋਂ ਵੱਢਿਆ ਗਿਆ, ਹੋਣਾ ਕੀ ਭਲਾ ਬੰਦੇ ਨਾਲ? ਛਿਟੀ ਛਿਟੀ ਸਿਰ ਭਾਰੈ, ਉੱਤੋਂ ਡਿੱਗਣਾ ਵਾ, ਹੱਡੀ ਪਸਲੀ ਟੁੱਟ ਜਾਣੀ ਆ। ਬੰਦਾ ਵੀ ਇਦਾਂ ਹੀ ਕਰ ਰਿਹਾ ਵਾ, ਜਿਹੜੇ ਦਰਖਤ ਦੇ ਟਾਹਣੇ ਤੇ ਬੈਠਾ ਵਾ, ਯਾਨੀ ਕਿ ਆਪਣੇ ਪੁੱਤ ਦੇ ਬੁੱਲ੍ਹਾਂ ਨੂੰ ਲਾ ਰਿਹਾ ਵਾ। ਪਿਓ ਪੁੱਤ ਇਕੱਠੇ ਬਹਿ ਕੇ ਪੀ ਰਹੇ ਆ, ਸਹੁਰਾ ਜਵਾਈ। ਉਹ ਬੋਲੋ ਪਿਆਰਿਓ, ਇੱਥੇ ਗੱਲ ਰੁੱਖ ਦੀ ਨਹੀਂ ਹੋ ਰਹੀ, ਰੁੱਖ ਨੂੰ ਥੋੜ੍ਹਾ ਮਹਾਰਾਜ ਸਮਝਾ ਰਹੇ ਆ, ਗੱਲ ਸਾਡੀ ਹੋ ਰਹੀ ਆ। ਜਿਹੜਾ ਬੰਦਾ ਆਪਣਾ ਬੱਚੇ ਨੂੰ ਕਹਿੰਦਾ ਪੁੱਤ ਮਾੜੀ ਜਿਹੀ ਇੱਦਾਂ, ਕਈ ਬੰਦੇ ਇਦਾਂ ਦੇ ਨਾ ਨਿਆਣਿਆਂ ਦੇ ਬੁੱਲ੍ਹਾਂ ਨੂੰ ਲਾ ਕਹਿਣਗੇ ਮਾਮੇ ਨੂੰ ਗਾਲ ਕੱਢ ਕੇ ਵਿਖਾ, ਬੁਲਬੁਲੀ ਮਾਰ ਕੇ ਵਿਖਾ ਇੱਦਾਂ। ਲਓ, ਇਹ ਸੋਹਣੇ ਸਮਾਜ ਦੀ ਸਿਰਜਣਾ ਹੋਏਗੀ ਭਲਾ ਇੱਦਾਂ? ਸਿਆਣਾ ਬੰਦਾ ਤੇ ਇਹੋ ਜਿਹੇ ਕੰਮ ਕਰਦਾ ਹੀ ਨਹੀਂ ਜੀ। ਆਓ ਆਪਣੇ ਘਰਾਂ 'ਚ ਇਸ ਕੋਹੜ ਨੂੰ ਬਾਹਰ ਕੱਢ ਦਿਓ, ਲੱਕ ਬੰਨ੍ਹ ਲਓ ਇਹਨਾਂ ਸਮਾਗਮਾਂ ਦੇ, ਤਾਂ ਫਾਇਦੇ ਨੇ। ਆਪਣੇ ਪੁੱਤਰਾਂ ਧੀਆਂ ਦੇ ਆਨੰਦ ਕਾਰਜਾਂ ਦੇ ਨਾ ਕਿਸੇ ਦੇ ਘਰ ਜਾ ਕੇ ਨਸ਼ਾ ਪੀਣਾ ਹੈ ਤੇ ਨਾ ਨਸ਼ਾ। ਵੇਲੋ ਆਵਾਜ਼ ਨਹੀਂ ਆ ਰਹੀ ਅੱਗੇ, ਕਿਉਂਕਿ ਸੀਜ਼ਨ ਹੁਣ ਵਿਆਹਾਂ ਦਾ ਚੱਲ ਰਿਹਾ ਨਾ ਅੱਗੇ, ਕਈਆਂ ਨੇ ਜਾ ਕੇ ਵੇਖਣੇ ਹੁੰਦੇ ਆ।
ਅੱਜ ਜਿੱਦਾਂ ਆਪਾਂ ਬੈਠੇ, ਇਦਾਂ ਵੀ ਆਨੰਦ ਕਾਰਜ ਹੋ ਸਕਦੇ ਆ, ਹੋ ਸਕਦੇ ਆ ਜੀ, ਹੋ ਸਕਦੇ ਆ ਨਾ। ਪਰ ਇਧਰ ਸਾਡੇ ਸਮਾਜ ਦਾ ਧਿਆਨ ਹੈ ਨਹੀਂ। ਕਿੱਦਾਂ ਪੈਲਸਾਂ 'ਚ ਖੱਪ ਪੈਂਦੀ ਆ, ਕਿੱਦਾਂ ਉੱਥੇ ਰੌਲਾ ਪੈਂਦਾ ਵਾ, ਕਿੱਦਾਂ ਵੱਡੇ ਵੱਡੇ ਡੀਜੇ ਲੱਗੇ ਹੁੰਦੇ ਆ, ਕਿੱਦਾਂ ਸਵੇਰੇ ਤਿਆਰ ਹੋ ਕੇ ਆਪਾਂ ਉਹਨਾਂ ਪੈਲਸਾਂ 'ਚ ਆਉਂਦੇ ਆ, ਕਿੱਦਾਂ ਨਸ਼ੇ ਰੋੜੇ ਜਾਂਦੇ ਉੱਥੇ। ਫਿਰ ਸ਼ਾਮਾਂ ਨੂੰ ਕੋਈ ਨਾ ਕੋਈ ਘਟਨਾ ਵਾਪਰ ਜਾਂਦੀ ਆ, ਕਿਉਂਕਿ ਆਪੇ ਪੀ ਜਾਣੀ ਆ, ਸ਼ਾਮ ਨੂੰ ਗੱਡੀ ਵੀ ਆਪੇ ਚਲਾਉਣੀ ਆ। ਘਰ ਦਾ ਵੀ ਕੋਈ ਨਹੀਂ ਸਮਝਾਉਂਦਾ ਵੀ ਨਾਲ ਨਿੱਕੇ ਨਿੱਕੇ ਜਵਾਕ ਆਏ ਆ, ਬੇਬੇ ਨਾਲ ਬੈਠੀ ਆਪਣੇ, ਸ਼ਾਮਾਂ ਨੂੰ ਗੱਡੀ 50 ਕਿਲੋਮੀਟਰ ਦੂਰ ਲੈ ਕੇ ਜਾਣੀ ਆ, ਤੂੰ ਡੱਫੀ ਜਾਨਾ, ਗੱਡੀ ਕਿਹਨੇ ਚਲਾਉਣੀ ਆ? ਕੋਈ ਨਹੀਂ ਕਹਿੰਦਾ ਉੱਥੇ। ਕੇਸ ਉਹਨਾਂ ਤੇ ਹੋਣਾ ਚਾਹੀਦਾ ਜਿਹੜੇ ਨਸ਼ੇ ਪਿਆਉਂਦੇ ਆ। ਤੇ ਸ਼ਾਮਾਂ ਨੂੰ ਉੱਥੇ ਜਾ ਕੇ ਗੱਡੀ ਵੜ ਜਾਣੀ ਆ, ਸਵੇਰੇ ਅਖਬਾਰ ਚ ਆਉਣਾ ਵਾ ਤੇ ਘਰਦਿਆਂ ਕਹਿਣਾ, ਲੈ ਰੱਬ ਨੂੰ ਸਾਡੀ ਖੁਸ਼ੀ। ਬੋਲੋ ਸਾਰੇ ਜੀ, ਰੱਬ ਨੇ ਤੁਹਾਨੂੰ ਆਖਿਆ ਸੀ ਬੋਤਲਾਂ ਪਿਆਓ ਸ਼ਰਾਬ ਦੀਆਂ? ਰੱਬ ਜੀ ਕਹਿੰਦੇ ਬੋਤਲਾਂ ਪਿਆਓ ਸਾਨੂੰ? ਅਸੀਂ ਆਪ ਗਲਤ ਕੰਮ ਕਰਦੇ ਹਾਂ। ਦੱਦੇ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਦੋਸ਼ ਨਾ ਦੀਜੈ ਅਵਰ ਜਨ। ਸਿਆਣੇ ਬਣ ਜਾਈਏ, ਇਹ ਜੀਵਨ ਦੁਬਾਰਾ ਨਹੀਂ ਮਿਲਣਾ। ਇਹ ਮੌਕਾ ਮਿਲਿਆ ਵਾ, ਇਹਨੂੰ ਸਾਂਭ ਲਓ। ਜਿਹੜਾ ਇਨਸਾਨ ਨਸ਼ਾ ਨਹੀਂ ਨਾ ਕਰਦਾ, ਉਹਦਾ ਰੰਗ ਵੇਖਿਓ ਕਿੱਡਾ ਕਮਾਲ ਦਾ ਹੁੰਦਾ, ਖਿੜਿਆ ਰਹੂ ਹਮੇਸ਼ਾ ਹੀ। ਉਹ ਬਿਨਾਂ ਚਾਹ ਪਾਣੀ ਤੋਂ ਸਵੇਰੇ ਪਾਣੀ ਪੀ ਕੇ ਵੀ ਉੱਠ ਕੇ ਕੰਮੇ ਲੱਗ ਪੈਂਦਾ। ਮੈਂ ਕਹਿੰਦਾ ਗੁਲਾਮ ਤੇ ਕਿਸੇ ਦੇ ਵੀ ਨਹੀਂ ਹੋਣਾ ਚਾਹੀਦਾ, ਗੁਲਾਮ ਤੇ ਚਾਹ ਦੇ ਵੀ ਨਹੀਂ ਹੋਣਾ ਚਾਹੀਦਾ, ਗੁਲਾਮੀ ਤੇ ਚਾਹ ਦੀ ਵੀ ਨਹੀਂ ਹੋਣੀ ਚਾਹੀਦੀ। ਨਸ਼ਾ ਤੇ ਬਹੁਤ ਵੱਡੀ ਗੱਲ ਹੈ। ਤੁਸੀਂ ਆਜ਼ਾਦ ਰਹੋ, ਜੇ ਚੀਜ਼ ਮਿਲ ਗਈ ਠੀਕ ਹੈ, ਨਹੀਂ ਤੇ ਨਾ ਸਹੀ, ਕੋਈ ਗੱਲ ਨਹੀਂ। ਤੇ ਨਸ਼ਾ ਤੇ ਗੁਲਾਮੀ ਆ, ਜੇ ਮਿਲ ਗਿਆ ਤੇ ਕੰਮ ਹੋਣਾ ਵਾ, ਜੇ ਨਹੀਂ ਮਿਲਿਆ ਤੇ ਖਤਮ ਕਹਾਣੀ ਭਾਈ। ਮੰਨ ਲਓ ਜਿਹੜੇ ਪੱਕੇ ਲੱਗ ਗਏ ਉਸ ਨਸ਼ੇ ਤੇ, ਇਹਦਾ ਮਤਲਬ ਗੁਲਾਮੀ ਆ। ਤੇ ਮਤਾ ਸੋਚੋ ਵੀ ਨਸ਼ੇ ਸਿਰਫ ਇੱਥੇ ਹੀ ਆ, ਵਿਦੇਸ਼ਾਂ 'ਚ ਵੀ ਬਹੁਤ ਜ਼ਿਆਦਾ ਇਹ ਤੋਂ ਵੱਧ ਨਸ਼ੇ ਆ। ਇਸ ਕਰਕੇ ਆਪਣੇ ਆਪ ਨੂੰ ਬਚਾਉਣ ਦਾ ਤਰੀਕਾ, ਹੇ ਭਾਈ, ਆਪ ਸਿਆਣਾ ਬਣ, ਸੂਝਵਾਨ ਬਣ। ਕਾਟੇ ਪੇੜ, ਤੂੰ ਪੇੜ ਕੱਟ ਰਿਹਾ ਵਾ, ਤੇ ਡਾਲ ਪਰ ਠਾਢੋ, ਬੈਠਾ ਵੀ ਉਸੇ ਦਰਖਤ ਦੇ ਟਾਹਣੇ ਤੇ ਆ ਜਿਹਨੂੰ ਵੱਢ ਰਿਹਾ ਤੂੰ। ਕਾਟੇ ਪੇੜ ਡਾਲ ਪਰ ਠਾਢੋ, ਤੇ ਖਾਏ ਖਾਏ ਮੁਸਕਾਰੈ, ਨਾਲ ਮਿੱਠਾ ਵੀ ਖਾ ਰਿਹਾ ਵਾ, ਮਠਿਆਈ ਵੀ ਖਾ ਰਿਹਾ ਵਾ, ਮਿੱਠਾ ਵੀ ਖਾ ਰਿਹਾ ਵਾ, ਵਿਕਾਰ ਭੋਗ ਰਿਹਾ, ਜਿਹਨੂੰ ਆਪਾਂ ਕਹਿੰਦੇ ਮਿੱਠਾ ਕਰਕੇ ਖਾਇਆ, ਕੌੜਾ ਉਪਜਿਆ ਸਾਦ। ਮਿੱਠਾ ਕਰਕੇ ਖਾਇਆ ਤੇ ਕੌੜਾ ਉਪਜਿਆ ਸਾਦ। ਵਿਕਾਰ ਮਿੱਠੇ ਕਰਕੇ ਭੋਗਦਾ ਬੰਦਾ, ਪਰ ਉਹਦੇ ਰਿਜ਼ਲਟ ਬੜੇ ਮਾੜੇ ਨਿਕਲਦੇ। ਇਸ ਕਰਕੇ ਕਾਟੈ ਪੇੜ ਡਾਲ ਪਰ ਠਾਢੋ, ਖਾਏ ਖਾਏ ਮੁਸਕਾਰੈ। ਕਹਿੰਦੇ ਇੱਥੇ ਬਸ ਨਹੀਂ, ਗਿਰਿਓ ਜਾਏ ਰਸਾਤਲ ਪਰਿਓ, ਗਿਰ ਪਿਆ, ਡਿੱਗ ਪਿਆ, ਰਸਾਤਲ ਛਿਟੀ ਛਿਟੀ ਸਿਰ ਭਾਰੈ। ਜਿਵੇਂ ਦਰਖਤ ਤੋਂ ਡਿੱਗੇ ਬੰਦੇ ਦੀ ਹੱਡੀ ਪਸਲੀ ਟੁੱਟ ਜਾਂਦੀ ਆ, ਜਦੋਂ ਇਹ ਵੀ ਬੰਦਾ ਗਲਤ ਕੰਮ ਕਰਦਾ ਵਾ, ਆਪਣਾ ਨੁਕਸਾਨ ਕਰਾ ਬਹਿੰਦਾ। ਨਿਰਵੈਰੈ ਸੰਗ ਵੈਰ ਰਚਾਏ, ਇਹ ਉਸ ਵਾਹਿਗੁਰੂ ਪਰਮੇਸ਼ਰ ਦੇ ਦੈਵੀ ਗੁਣਾਂ ਨਾਲ ਵੈਰ ਪਾ ਕੇ ਬੈਠਾ ਵਾ। ਉਹਦੇ ਨਾਲ ਵੈਰ ਪਾਉਣ ਨਾਲ ਜਿੱਥੇ ਇਹਨੇ ਪਹੁੰਚਣਾ ਸੀ, ਉੱਥੇ ਪਹੁੰਚ ਨਹੀਂ ਸਕਿਆ।
ਨਿਰਵੈਰੈ ਸੰਗ ਵੈਰ ਰਚਾਏ, ਪਹੁੰਚ ਨ ਸਕੈ ਗਵਾਰੈ।
ਇਹ ਉਸ ਅਵਸਥਾ 'ਚ ਨਹੀਂ ਪਹੁੰਚ ਸਕਿਆ ਜਿੱਥੇ ਇਹਨੇ ਪਹੁੰਚਣਾ ਸੀ। ਵੈਰ ਜੋ ਪਾ ਲਿਆ ਇਹਨੇ। ਰਾਜਾ ਬਾਲਕ ਨਗਰੀ ਕਾਚੀ, ਦੁਸ਼ਟਾਂ ਨਾਲ ਪਿਆਰੋ। ਇਹ ਰਾਜਾ ਬਾਲਕ ਮਨ ਦੁਸ਼ਟਾਂ ਨਾਲ ਪਿਆਰ ਪਾ ਕੇ ਬੈਠਾ ਤੇ ਮਿੱਤਰਾਂ ਨਾਲ ਦੂਰੀ ਬਣਾ ਕੇ ਬੈਠਾ। ਦੈਵੀ ਗੁਣਾਂ ਨਾਲੋਂ ਦੂਰੀ ਬਣਾ ਲਈ, ਔਗਣਾਂ ਨਾਲ ਪਿਆਰ ਪਾ ਲਿਆ। ਕਹੋ ਨਾਨਕ ਸੰਤਨ ਕਾ ਰਾਖਾ। ਹੇ ਨਾਨਕ, ਉਹ ਆਪਣੇ ਸਤ ਸੰਗੀਆਂ ਦਾ ਰਾਖਾ ਹੈ। ਪਾਰ ਬ੍ਰਹਮ ਨਿਰੰਕਾਰ ਹੈ, ਜਿਹੜਾ ਆਪਣੇ ਮਾਲਕ ਦੇ ਨਾਲ ਸਾਂਝ ਪਾਉਂਦਾ, ਗੁਰੂ ਉਹਦੀ ਰਾਖੀ ਕਰਦਾ ਹੈ। ਆਓ ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ। ਘਰ ਸੁਖ ਵਸਿਆ, ਬਾਹਰ ਸੁਖ ਪਾਇਆ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਸਾਰਿਆਂ ਦਾ ਧੰਨਵਾਦ ਜੀ। ਤੁਸੀਂ ਬੜੇ ਪਿਆਰ ਨਾਲ, ਬੜੇ ਟਿਕਾਅ ਨਾਲ, ਪਹਿਲੀ ਵਾਰ ਤੁਹਾਡੇ ਇਲਾਕੇ 'ਚ ਆਉਣ ਦਾ ਮੌਕਾ ਮਿਲਿਆ, ਬੜਾ ਆਨੰਦ ਆਇਆ। ਤੁਸੀਂ ਬੜੇ ਪਿਆਰ ਨਾਲ ਸੁਣਿਆ। ਮੇਰੀਆਂ ਮਾਵਾਂ ਬੈਠੀਆਂ ਨੇ, ਮੇਰੀਆਂ ਭੈਣਾਂ, ਮੇਰੇ ਵੀਰ, ਬਜ਼ੁਰਗ, ਨੌਜਵਾਨ, ਬਹੁਤ ਸੋਹਣਾ ਉਪਰਾਲਾ ਇਹਨਾਂ ਵੀਰਾਂ ਨੇ ਰਲ ਕੇ ਕੀਤਾ ਹੈ। ਕੱਲ੍ਹ ਦਾ ਇੱਕ ਦੀਵਾਨ ਹੋਰ ਬਾਕੀ ਹੈ। ਅੱਜ ਥੋੜ੍ਹਾ ਜਿਹਾ ਆਪਾਂ ਲੇਟ ਸ਼ੁਰੂ ਕੀਤਾ ਹੈ। ਮੈਂ ਬੇਨਤੀ ਕਰਾਂਗਾ ਵੀ ਆਪਾਂ ਕੱਲ੍ਹ ਨੂੰ 2 ਵਜੇ ਵਿਚਾਰਾਂ ਸ਼ੁਰੂ ਕਰ ਦਈਏ ਜੀ। ਠੀਕ ਹੈ ਜੀ, ਅੱਜ ਆਪਾਂ 2:30 ਵਜੇ ਸ਼ੁਰੂ ਕੀਤੀਆਂ ਨੇ। ਮੇਰੀ ਬੇਨਤੀ, ਓਨੀਆਂ ਲੰਬੀਆਂ ਵਿਚਾਰਾਂ ਕਰ ਲਾਂਗੇ। 2 ਵਜੇ ਤੱਕ ਤੁਸੀਂ ਆਪਣਾ ਜਿਹੜਾ ਪਹਿਲਾ ਦੀਵਾਨ ਲੱਗਣਾ 2 ਵਜੇ ਤੱਕ ਲਵਾ ਲਿਓ। 2 ਵਜੇ ਆਪਾਂ ਵਿਚਾਰਾਂ ਜਿਹੜੀਆਂ ਸ਼ੁਰੂ ਕਰ ਦਈਏ। ਅਸੀਂ ਤੁਹਾਡੇ ਕੋਲ ਕੋਸ਼ਿਸ਼ ਕਰਾਂਗੇ ਵੀ ਪਹਿਲਾਂ ਹੀ ਪਹੁੰਚ ਜਾਈਏ ਤੇ ਤੁਸੀਂ 2 ਵਜੇ ਵਿਚਾਰਾਂ ਜਿਹੜੀਆਂ ਆਪਣੀਆਂ ਆਰੰਭ ਹੋ ਜਾਣ, ਤਾਂ ਕਿ ਆਪਾਂ ਲੰਬਾ ਟਾਈਮ, ਕਿਉਂਕਿ ਮੈਂ ਸਹਿਮਤ ਹਾਂ, ਆਪਾਂ ਸਾਰੇ ਕਿਰਤੀ ਹਾਂ, ਪਸ਼ੂਆਂ ਨੂੰ ਪੱਠੇ ਵੀ ਪਾਉਣੇ ਹੁੰਦੇ, ਘਰਾਂ ਦੇ ਕੰਮ ਵੀ ਜਾ ਕੇ ਕਰਨੇ ਹੁੰਦੇ। ਜਿੰਨਾ ਆਪਾਂ ਇਹ ਟਾਈਮ ਨਾਲ ਸੰਕੋਚਾਂਗੇ, ਓਨੇ ਟਾਈਮ ਨਾਲ ਆਪਾਂ ਆਪਣੇ ਘਰਾਂ ਦੇ ਕੰਮ ਵੀ ਜਾ ਕੇ ਕਰ ਸਕਦੇ ਹਾਂ। ਸਾਰਿਆਂ ਦਾ ਧੰਨਵਾਦ, ਤੁਸੀਂ ਜਿੰਨੇ ਵੀ ਦੂਰਾਂ ਨੇੜਿਆਂ ਤੋਂ ਚੱਲ ਕੇ ਆਏ ਜੇ। ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਹੈ, ਸਾਡੇ ਘਰਾਂ 'ਚ ਗੁਰਮਤਿ ਆਵੇ, ਅਸੀਂ ਮਨਮਤ ਨੂੰ ਹੂੰਝ ਕੇ ਆਪਣੇ ਪਰਿਵਾਰਾਂ 'ਚੋਂ, ਆਪਣੇ ਬੱਚਿਆਂ 'ਚੋਂ ਬਾਹਰ ਕੱਢੀਏ, ਖੰਡੇ ਬਾਟੇ ਦੀ ਪੌਲ ਲਈਏ, ਗੁਰੂ ਦੇ ਪੁੱਤਰ, ਗੁਰੂ ਜੀ ਦੀਆਂ ਧੀਆਂ ਬਣ ਕੇ ਆਪਣਾ ਜੀਵਨ ਬਤੀਤ ਕਰੀਏ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਤੇ ਸ਼ੁਕਰਾਨਾ ਅਕਾਲ ਪੁਰਖ ਵਾਹਿਗੁਰੂ ਜੀ ਦਾ। ਬਾਹਰ ਲਿਟਰੇਚਰ ਦੀ ਗੱਡੀ ਖਲੋਤੀ ਹੈ, ਵੀਰਾਂ ਨੇ ਲਿਟਰੇਚਰ ਵੀ ਲਿਆਂਦਾ ਹੈ। ਜ਼ਰੂਰ ਆਪਣੇ ਘਰਾਂ ਦੇ ਵਿੱਚ ਲਿਟਰੇਚਰ ਲੈ ਕੇ ਜਾਓ, ਪੜ੍ਹਨ ਦੀ ਆਦਤ ਪਾਓ, ਤਾਂ ਕਿ ਸਾਡੇ ਬੱਚਿਆਂ ਨੂੰ, ਸਾਡੀਆਂ ਧੀਆਂ ਨੂੰ, ਸਾਡਿਆਂ ਬੱਚਿਆਂ ਨੂੰ ਪੜ੍ਹਨ ਦੀ ਆਦਤ ਪੈ ਸਕੇ। ਗੁਰੂ ਬਖਸ਼ਿਸ਼ ਕਰੇ। ਸਾਰਿਆਂ ਦਾ ਧੰਨਵਾਦ, ਭੁੱਲਾਂ ਚੁੱਕਾਂ ਦੀ ਖਿਮਾ। ਬੁਲੰਦ ਆਵਾਜ਼ ਵਿੱਚ ਫਤਿਹ ਬੁਲਾਓ ਤੇ ਕੱਲ੍ਹ ਨੂੰ ਟਾਈਮ ਸਿਰ, ਮੇਰੀ ਬੇਨਤੀ ਹੈ, ਜਿੰਨੇ ਤੁਹਾਡੇ ਰਿਸ਼ਤੇਦਾਰ, ਸਾਕ ਸੰਬੰਧੀ, ਦੋਸਤ ਮਿੱਤਰ ਦੂਰ ਨੇੜ ਰਹਿੰਦੇ ਨੇ, ਉਹਨਾਂ ਨੂੰ ਬੁਲਾਓ ਵੀ ਆਓ ਭਾਈ, ਆਪਾਂ ਸਮਾਗਮ 'ਚ ਪਹੁੰਚੀਏ ਤੇ ਪਾਤਸ਼ਾਹ ਦੀ ਬਾਣੀ ਦਾ ਆਨੰਦ ਪ੍ਰਾਪਤ ਕਰੀਏ, ਰਲ ਮਿਲ ਕੇ ਬਾਣੀ ਦੀਆਂ ਵਿਚਾਰਾਂ ਦੀ ਸਾਂਝ ਪਾਈਏ। ਸਾਰੇ ਗ੍ਰੰਥੀ ਸਭਾ ਦੇ ਵੀਰਾਂ ਦਾ ਧੰਨਵਾਦ, ਸੰਗਤਾਂ ਦਾ ਧੰਨਵਾਦ, ਪ੍ਰਬੰਧਕ ਵੀਰਾਂ ਦਾ, ਸਾਊਂਡ ਵਾਲੇ ਵੀਰ, ਜਿੰਨੇ ਵੀ ਤੁਸੀਂ ਦੂਰਾਂ ਨੇੜਿਆਂ ਤੋਂ ਲੰਗਰ ਬਣਾਉਣ ਵਾਲੇ, ਵਰਤਾਉਣ ਵਾਲੇ, ਸੇਵਾਦਾਰ, ਮਾਲਕ ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀ, ਦੇਹ ਅਰੋਗਤਾ ਬਖਸ਼ਿਸ਼ ਕਰੇ। ਬੁਲੰਦ ਆਵਾਜ਼ ਵਿੱਚ ਫਤਿਹ ਬੁਲਾਓ ਤੇ ਗੱਜ ਕੇ ਆਖੋ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।